ਜਾਣ ਦਾ ਮੌਕਾ ਲੱਗਣ ਦਾ ਤਾਂ ਇਹ ਹੁੰਦਾ ਵੀ ਜਦੋਂ ਇੱਛਾ ਹੁੰਦੀ ਹੈ ਤਾਂ ਮੌਕਾ ਵੀ ਬਣ ਜਾਂਦਾ। ਸੋ ਪਹਿਲੀ ਗੱਲ ਤਾਂ ਉੱਥੇ ਜਾਣ ਦੀ ਇੱਛਾ ਸੀ ਕਿ ਆਪਾਂ ਜਾਣਾ ਹੈ, ਹਨਾ। ਇੱਛਾ ਦੇ ਕਈ ਕਾਰਨ ਨੇ, ਉਹਦੇ ਵਿੱਚ ਕੁਝ ਕਾਰਨ ਜ਼ਾਤੀ ਨੇ। ਸਾਡਾ ਪਰਿਵਾਰ ਜਿਹੜਾ ਸੀਗਾ ਉੱਧਰੋਂ ਪਾਕਿਸਤਾਨ ਤੋਂ ਆਇਆ ਸੀ, ਤਾਂ ਇਸ ਕਰਕੇ ਸ਼ੁਰੂ ਤੋਂ ਪਰਿਵਾਰ ਦੇ ਵਿੱਚ ਉਸ ਬਾਰੇ ਗੱਲਾਂ ਹੁੰਦੀਆਂ ਸੀ। ਮੈਂ ਸਪਾਂਸਰ ਕੈਟਾਗਰੀ 'ਚ ਗਿਆ ਸੀਗਾ। ਉਹਦੇ ਵਿੱਚ ਇਹ ਹੁੰਦਾ ਜੀ ਬਈ ਉਹਦੇ ਵਿੱਚ ਕੋਈ ਤੁਹਾਡਾ ਜਾਣਕਾਰ ਹੁੰਦਾ ਜਿਹੜਾ ਕਿ ਉੱਥੋਂ ਤੁਹਾਨੂੰ ਸਪਾਂਸਰ ਕਰਦਾ ਕਿ ਫਲਾਂ ਬੰਦੇ ਨੂੰ ਮੈਂ ਬੁਲਾਉਣਾ ਚਾਹੁੰਦਾ, ਮੇਰਾ ਦੋਸਤ ਹੈ, ਮੇਰੀ ਆਰਗੇਨਾਈਜੇਸ਼ਨ ਹੈ। ਤਾਂ ਉਸ ਐਂਗਲ ਤੋਂ ਆਪਣਾ ਜਿਹੜਾ ਵੀਜ਼ਾ ਸੀਗਾ ਉਹ ਸਪਾਂਸਰ ਸੀਗਾ ਸਾਡਾ, ਉਹਨਾਂ ਨੇ ਸਪਾਂਸਰ ਕੀਤਾ ਸੀਗਾ। ਬਜ਼ਮ ਆਲਮ ਕਰਕੇ ਇੱਕ ਆਰਗੇਨਾਈਜੇਸ਼ਨ ਹੈ ਲਾਹੌਰ ਦੇ ਵਿੱਚ, ਇੰਡੀਆ ਪਾਕਿਸਤਾਨ ਪੀਸ ਤੇ ਕੰਮ ਕਰਦੇ ਨੇ। ਤਾਂ ਉਹ ਬੁਲਾਇਆ ਸੀ ਉਹਨਾਂ ਨੇ, ਆਪਾਂ ਉਹਨਾਂ ਦੇ ਸੱਦੇ ਤੇ ਗਏ ਸੀ। ਤੁਹਾਨੂੰ ਇਹ ਮਹਿਸੂਸ ਹੀ ਨਹੀਂ ਹੁੰਦਾ ਵੀ ਤੁਸੀਂ ਕਿਸੇ ਦੂਜੇ ਮੁਲਕ ਆਏ ਹੋ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਜੀ। ਠੀਕ ਹੈ, ਉਹ ਕਹਿਣ ਨੂੰ ਹੀ ਦੂਜਾ ਮੁਲਕ ਹੈ, ਲੇਕਿਨ ਖਾਸ ਤੌਰ ਤੇ ਜਿਹੜੀ ਦਸਤਾਰ ਹੈ ਉਹਨੂੰ ਦੇਖ ਕੇ ਉਹ ਬਹੁਤ ਆਕਰਸ਼ਿਤ ਹੁੰਦੇ ਨੇ। ਉੱਥੇ ਜਿਹੜੇ ਲੋਕ ਨੇ ਉਹ ਸਿੱਖ ਓਨੀ ਗਿਣਤੀ 'ਚ ਨਹੀਂ ਹੈਗੇ। ਓਕੇ। ਤਾਂ ਉਹਦੇ ਵਿੱਚ ਜਿਹੜੇ ਲੋਕ ਨੇ ਸਿੰਧੀ ਲੋਕ ਨੇ, ਜਿਹੜੇ ਕਿ ਸਿੰਧ ਜਿਹੜਾ ਉਹਨਾਂ ਦਾ ਸੂਬਾ ਹੈ ਉੱਥੇ ਰਹਿੰਦੇ ਆ। ਉਹ ਹਿੰਦੂ ਨੇ ਵੈਸੇ, ਪਰ ਉਹ ਨਾਨਕ ਨੂੰ ਮੰਨਦੇ ਨੇ। ਤਾਂ ਮੇਨ ਬੰਦੇ ਉਹ ਨੇ ਉੱਥੇ ਗੁਰੂ ਨਾਨਕ ਨੂੰ ਮੰਨਣ ਵਾਲੇ। ਸਿੱਖ ਵੀ ਹੈਗੇ ਆ, ਪਰ ਉਹਨਾਂ ਦੀ ਗਿਣਤੀ ਓਨੀ ਨਹੀਂ ਜਿੰਨੀ ਸਿੰਧੀਆਂ ਦੀ ਗਿਣਤੀ। ਸ਼ਾਹੀ ਕਿਲ੍ਹੇ ਜਾਣ ਦਾ ਵੀ ਅਹਿਸਾਸ ਖੂਬਸੂਰਤ ਸੀਗਾ ਜੀ, ਤੇ ਰਣਜੀਤ ਸਿੰਘ ਦੀ ਹਵੇਲੀ ਜਾਣ ਦਾ ਵੀ ਪੂਰਾ ਖੂਬਸੂਰਤ ਸੀ। ਹਰੀ ਸਿੰਘ ਨਲੂਆ ਦੀ ਹਵੇਲੀ ਜਾਣ ਦਾ ਵੀ ਬੜਾ ਖੂਬਸੂਰਤ ਸੀ। ਤਾਂ ਉਹ ਇੱਕ ਐਂਗਲ ਤੁਹਾਨੂੰ ਲੱਗਦਾ ਕਿ ਉਹ ਜਿਹੜੀਆਂ ਚੀਜ਼ਾਂ ਨੇ, ਜਿਵੇਂ ਤੁਹਾਡੇ ਨਾਲ ਗੱਲਾਂ ਕਰਦੇ ਆ, ਲੈਂਗੁਏਜ ਦਾ ਉੱਥੇ ਬੁਰਾ ਹਾਲ ਹੈ ਪੰਜਾਬੀ ਦਾ। ਉਹ ਪੰਜਾਬੀ ਬੋਲਦੇ ਬੋਲਦੇ ਨੇ, ਲਿਖਣ ਦਾ ਪੜ੍ਹਾਈ ਦਾ ਕੋਈ ਸਕੋਪ ਨਹੀਂ ਉੱਥੇ। ਓਕੇ। ਤੇ ਜਿਹੜਾ ਕੋਈ ਬੱਚਾ ਪੜ੍ਹਦਾ ਵੀ ਆ ਉਹਨੂੰ ਕੋਈ ਨੌਕਰੀ ਨਹੀਂ ਮਿਲਦੀ। ਆਪਣੇ ਤਾਂ ਇੱਥੇ ਫਿਰ ਵੀ ਥੋੜ੍ਹਾ ਪੰਜਾਬੀ ਦਾ ਥੋੜ੍ਹਾ ਬਹੁਤਾ ਰੁਜ਼ਗਾਰ ਤਾਂ ਹੈ। ਤਾਂ ਉਹ ਇੱਕ ਬੜੀ ਵੱਡੀ ਹਰਡਲ ਹੈ। ਇਹ 50 ਸਾਲ ਦਾ, 20 ਸਾਲ ਦਾ ਇੱਕ ਪੀਰੀਅਡ ਆ ਜਾਂਦਾ ਜਿਹਦੇ 'ਚ ਕੋਈ ਬੰਨ੍ਹ ਮਾਰਨ ਦੀ ਕੋਸ਼ਿਸ਼ ਕਰਦਾ। ਇੱਦਾਂ ਬੰਨ੍ਹ ਬੁੰਨ ਨਹੀਂ ਲੱਗਦੇ ਹੁੰਦੇ। ਤੇ ਦੇਸ਼ ਤਾਂ ਬਦਲਦੇ ਰਹਿੰਦੇ ਨੇ, ਕੋਈ ਪਰਮਾਨੈਂਟ ਨਹੀਂ ਇੱਥੇ। ਜਿਹੜੇ ਜਿਹੜੇ ਦੇਸ਼ ਪਹਿਲਾਂ ਰਹੇ ਨੇ ਉਹ ਨਹੀਂ ਰਹੇ, ਇਹ ਦੇਸ਼ਾਂ ਨੇ ਵੀ ਨਹੀਂ ਰਹਿਣਾ।
ਪਾਕਿਸਤਾਨ ਦੇ ਪੰਜਾਬੀ ਲੋਕ ਗੇਮਾਂ ਨੂੰ, ਖੇਡਾਂ ਨੂੰ ਕਿੰਨਾ ਕੁ ਪਿਆਰ ਕਰਦੇ ਨੇ? ਗੇਮਸ ਨੂੰ, ਚਾਹੇ ਕਬੱਡੀ ਨੂੰ ਲੈ ਕੇ, ਹੋਰ ਜਿਹੜੀਆਂ ਪੰਜਾਬ ਦੀਆਂ ਵਿਰਾਸਤੀ ਗੇਮਾਂ ਨੇ, ਚਾਹੇ ਉਹ ਗੁੱਲੀ ਡੰਡਾ ਹੋਵੇ, ਕ੍ਰਿਕਟ, ਗਲੀ ਕ੍ਰਿਕਟ ਹੋਵੇ, ਸਰ, ਇਹੋ ਜਿਹੀਆਂ ਗੇਮਸ ਨੂੰ ਲੈ ਕੇ ਉਹ ਕਿੰਨਾ?
ਪਾਕਿਸਤਾਨ ਨੇ ਜਿਹੜੀ ਗੇਮ ਖੇਡਣੀ ਆ ਜਾਂ ਕਾਮਯਾਬ ਹੋਣਾ ਉੱਥੇ ਵੀ, ਉਹ ਵੀ ਜ਼ੋਰ ਜ਼ੂਰ ਵਾਲੀ ਗੇਮ 'ਚ ਹੀ ਕਾਮਯਾਬ ਹੋ ਸਕਦੇ ਨੇ। ਦਿਮਾਗੀ ਤੌਰ ਤੇ ਤਾਂ ਉਹ ਦਿਮਾਗੀ ਗੇਮਾਂ 'ਚ ਤਾਂ ਬਾਹਲਾ ਆ ਨਹੀਂ ਸਕਦੇ। ਤਾਂ ਉਹ ਗੇਮਾਂ ਹੈ।
ਸਤਿ ਸ਼੍ਰੀ ਅਕਾਲ, ਮੈਂ Gurpyar Singh, ਤੁਸੀਂ ਜੁੜ ਚੁੱਕੇ ਹੋ Dooja Punjab ਟੀਵੀ ਦੇ ਨਾਲ। ਅੱਜ ਅਸੀਂ ਪ੍ਰੋਗਰਾਮ ਪ੍ਰਵਾਸਨਾਮਾ ਲੈ ਕੇ ਹਾਜ਼ਰ ਹਾਂ। ਪ੍ਰੋਗਰਾਮ ਦੇ ਵਿੱਚ ਅੱਜ ਸਾਡੇ ਵਿੱਚ ਮੌਜੂਦ ਹੋਣਗੇ ਪੱਤਰਕਾਰ Gurshamshir Singh ਜੀ। ਹਾਲ ਹੀ ਦਿਨਾਂ ਵਿੱਚ Gurshamshir Singh ਜੀ ਪਾਕਿਸਤਾਨ ਜਾ ਕੇ ਆਏ ਨੇ। ਗੁਰਪੁਰਬ ਦੇ ਦਿਨਾਂ ਵਿੱਚ ਇਹਨਾਂ ਨੂੰ ਉੱਥੇ ਜਾਣ ਦਾ ਮੌਕਾ ਮਿਲਿਆ। ਬੇਸ਼ੱਕ ਪੰਜਾਬ ਪਾਕਿਸਤਾਨ ਦੀ ਵੰਡ ਹੋਏ ਨੂੰ, ਭਾਰਤ ਤੇ ਪਾਕਿਸਤਾਨ ਵੰਡ ਹੋਏ ਨੂੰ 76 ਵਰ੍ਹੇ ਹੋ ਚੁੱਕੇ ਹਨ, ਪਰ ਕਿਤੇ ਨਾ ਕਿਤੇ ਉਹ ਵੰਡ ਦਾ ਦਰਦ ਅੱਜ ਵੀ ਸਾਡੇ ਦਿਲਾਂ ਵਿੱਚ ਸਮੋਇਆ ਹੋਇਆ ਹੈ। ਪਾਕਿਸਤਾਨ ਤੇ ਭਾਰਤ ਦੀ ਵੰਡ ਹੀ ਨਹੀਂ ਹੋਈ ਸੀ, ਸਗੋਂ ਪੰਜਾਬ ਨੂੰ ਦੋ ਹਿੱਸਿਆਂ ਵਿੱਚ ਵੰਡਿਆ ਗਿਆ ਸੀ, ਚੜ੍ਹਦਾ ਤੇ ਲਹਿੰਦਾ ਪੰਜਾਬ। ਸੋ ਸਰ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ।
Thank you Gurpyar ji, thank you.
Sir, ਸਭ ਤੋਂ ਪਹਿਲਾਂ ਤੁਸੀਂ ਇਹ ਦੱਸੋ ਵੀ ਤੁਹਾਨੂੰ ਜਾਣ ਦਾ ਮੌਕਾ ਕਿਵੇਂ ਮਿਲਿਆ, ਕਿਵੇਂ ਤੁਹਾਡਾ ਵੀਜ਼ਾ ਲੱਗਿਆ, ਕੀ ਕੀ ਇਸ਼ੂਜ਼ ਤੁਹਾਨੂੰ ਫੇਸ ਕਰਨੇ ਪਏ?
ਨਹੀਂ, ਦੇਖੋ, ਜਿਹੜਾ ਜਾਣ ਦਾ ਮੌਕਾ ਲੱਗਣ ਦਾ ਤਾਂ ਇਹ ਹੁੰਦਾ ਵੀ ਜਦੋਂ ਇੱਛਾ ਹੁੰਦੀ ਹੈ ਤਾਂ ਮੌਕਾ ਵੀ ਬਣ ਜਾਂਦਾ। ਜੀ। ਸੋ ਪਹਿਲੀ ਗੱਲ ਤਾਂ ਉੱਥੇ ਜਾਣ ਦੀ ਇੱਛਾ ਸੀ ਜੀ ਕਿ ਆਪਾਂ ਜਾਣਾ ਹੈ, ਹਨਾ। ਇੱਛਾ ਦੇ ਕਈ ਕਾਰਨ ਨੇ। ਉਹਦੇ ਵਿੱਚ ਕੁਝ ਕਾਰਨ ਜ਼ਾਤੀ ਨੇ। ਜੀ। ਸਾਡਾ ਪਰਿਵਾਰ ਜਿਹੜਾ ਸੀਗਾ ਉੱਧਰੋਂ ਪਾਕਿਸਤਾਨ ਤੋਂ ਆਇਆ ਸੀ, ਤਾਂ ਇਸ ਕਰਕੇ ਸ਼ੁਰੂ ਤੋਂ ਪਰਿਵਾਰ ਦੇ ਵਿੱਚ ਉਸ ਬਾਰੇ ਗੱਲਾਂ ਹੁੰਦੀਆਂ ਸੀਗੀਆਂ। ਇੱਕ ਤਾਂ ਉਹ ਇੱਕ ਵੱਡਾ ਪੱਖ ਸੀ ਗੱਲ ਦਾ, ਹੈ ਨਾ, ਜਿੱਦਾਂ ਆਪਾਂ ਰੇਜ਼ ਹੁੰਦੇ ਹਾਂ। ਜੀ। ਦੂਜਾ ਇੱਕ ਉਹਦੇ ਵਿੱਚ ਧਾਰਮਿਕ ਅਕੀਦੇ ਦਾ ਐਂਗਲ ਸੀ, ਹੈ ਨਾ, ਸਾਰਾ ਕੁਝ ਆਪਣਾ ਗੁਰਦੁਆਰਾ ਸਾਹਿਬਾਨ ਜਾਂ ਜੋ ਵੀ ਇਤਿਹਾਸਿਕ ਗੁਰਦੁਆਰਾ ਸਾਹਿਬਾਨ ਸਾਰੇ ਉੱਥੇ ਨੇ। ਤੇ ਤੀਸਰੀ ਜਿਹੜੀ ਆਪਾਂ ਕਹਿ ਦਈਏ ਗੱਲ ਵੀ ਕਲਚਰਲ ਤੇ ਜਿਵੇਂ ਸਾਡੀ ਸਾਂਝ ਹੈਗੀ ਆ ਲੈਂਗੁਇਸਟਿਕ ਦੀ, ਉਹ ਵੀ ਇੱਕ ਐਂਗਲ ਸੀਗਾ, ਹੈ ਨਾ। ਜੀ। ਬਾਕੀ ਇੱਦਾਂ ਦੇ ਹੋਰ ਬੜੇ ਕਾਰਨ ਨੇ, ਪਰ ਆਹ ਮੋਟੇ ਰੂਪ 'ਚ ਇਹ ਕਾਰਨ ਸੀਗੇ। ਬਾਕੀ ਰਹਿ ਗਈ ਇਸ਼ੂਜ਼ ਦੀ ਗੱਲ। ਦੇਖੋ, ਇਸ਼ੂਜ਼ ਤਾਂ ਐਜ਼ ਸੱਚ ਕੋਈ ਨਹੀਂ ਸੀਗਾ। ਮਤਲਬ ਕਿ ਮੇਨ ਇਹ ਹੁੰਦਾ ਵੀ ਤੁਸੀਂ ਜਦੋਂ ਕਿਤੇ ਜਾਣਾ, ਤੁਸੀਂ ਪਲਾਨ ਕਰਨਾ ਵੀ ਤੁਸੀਂ ਉੱਥੇ ਪਹੁੰਚਣਾ ਕਿਵੇਂ ਹੈ, ਜੀ। ਕਿਹੜਾ ਰਸਤਾ ਅਖਤਿਆਰ ਕਰਨਾ ਹੈ। ਤਾਂ ਉਹਦੇ ਵਿੱਚ ਇਹ ਹੁੰਦਾ ਵੀ ਜਿਹੜੇ ਪਾਕਿਸਤਾਨ ਲੋਕ ਆਪਣੇ ਜਾਂਦੇ ਨੇ, ਜੀ। ਉਹਦੇ ਵਿੱਚ ਆਪਣੇ ਕੋਲ ਜਿਹੜੀ ਆਪਸ਼ਨ ਹੈਗੀ ਆ, ਉਹ ਹੈਗੀ ਆ ਉਹਦੀ, ਜਿਹੜੇ ਆਪਣੇ ਜਥੇ ਜਾਂਦੇ ਨੇ, ਜਿਹੜੇ ਕਿ ਗੁਰਪੁਰਬ ਦੇ ਮੌਕੇ ਤੇ ਜਾਂਦੇ ਨੇ ਜਾਂ ਹੋਰ ਵੱਖ-ਵੱਖ ਮੌਕਿਆਂ ਤੇ ਚਾਰ ਦਫੇ ਜਥਾ ਜਾਂਦਾ ਨਿਰਦਿਸ਼ਟ ਸਾਲ ਦੇ ਵਿੱਚ। ਜੀ। ਤਾਂ ਉਹ ਇੱਕ ਕਾਮਨ ਰੂਟ ਆ, ਉਹ ਹਰ ਬੰਦਾ ਉਹਦੇ ਉੱਤੇ ਜਾ ਸਕਦਾ। 10 ਦਿਨਾਂ ਦਾ ਉਹਨਾਂ ਦਾ ਇੱਕ ਪਲਾਨ ਹੁੰਦਾ ਤੇ ਉਹਦੇ ਵਿੱਚ ਉਹਨਾਂ ਦਾ ਇੱਕ ਰੋਸਟਰ ਹੁੰਦਾ। ਉਸ ਰੋਸਟਰ ਦੇ ਹਿਸਾਬ ਨਾਲ ਫਿਰ ਤੁਹਾਨੂੰ ਜਾਣਾ ਪੈਂਦਾ। ਉਹ ਵੱਖ-ਵੱਖ ਤੁਹਾਡਾ ਸ਼ੁਰੂ ਕਰਦੇ ਨੇ, ਤਾਂ ਫਿਰ ਉਹ ਲਾਹੌਰ ਤੁਹਾਨੂੰ ਲੈ ਗਏ ਜਾਂ ਫਿਰ ਉਹ ਨਨਕਾਣਾ ਸਾਹਿਬ ਲੈ ਗਏ, ਜਾਂ ਉਹਨਾਂ ਦਾ ਇੱਕ ਪੂਰਾ ਰੋਸਟਰ ਹੁੰਦਾ। ਉਹ ਰੋਸਟਰ ਦੇ ਹਿਸਾਬ ਨਾਲ ਵੱਖ ਗੁਰਦੁਆਰਿਆਂ ਦੇ ਦਰਸ਼ਨ ਕਰਾ ਕੇ 10 ਦਿਨਾਂ ਦੇ ਵਿੱਚ ਲਾਹੌਰ ਤੋਂ ਸ਼ੁਰੂ ਕਰਦੇ, ਲਾਹੌਰ ਤੇ ਹੀ ਮੁਕਾ ਦਿੰਦੇ ਨੇ। ਉਹ ਵੀ ਠੀਕ ਹੈ, ਮਤਲਬ ਕਿ ਉਹ ਇੱਕ ਬਹੁਤ ਵਧੀਆ ਜ਼ਰੀਆ ਜਾਣ ਦਾ। ਬਹੁਤ ਸਾਰੇ ਲੋਕ ਉਹਦੇ ਨਾਲ ਜਾਂਦੇ ਨੇ। ਪਿਛਲੇ ਸਮੇਂ 'ਚ ਮੇਰੇ ਮਾਂ-ਬਾਪ ਗਏ ਸੀ ਤਾਂ ਉਹ ਉਸੇ ਜ਼ਰੀਏ ਗਏ ਸੀ। ਜੀ। ਤਾਂ ਪਰ ਉਹਦੇ ਵਿੱਚ ਇਹ ਹੁੰਦਾ ਵੀ ਤੁਸੀਂ ਸਿਰਫ ਗੁਰਦੁਆਰਾ ਸਾਹਿਬਾਨ 'ਚ ਹੀ ਜਾ ਸਕਦੇ ਹੋ, ਤੁਸੀਂ ਹੋਰ ਨਹੀਂ ਕਿਤੇ ਜਾ ਸਕਦੇ। ਓਕੇ। ਠੀਕ ਹੈ ਜੀ, ਤੁਸੀਂ ਘੁੰਮਣਾ ਫਿਰਨਾ ਜਾਂ ਤੁਸੀਂ ਹੋਰ ਚੀਜ਼ਾਂ ਦੇਖਣੀਆਂ ਨੇ ਗੁਰਦੁਆਰਿਆਂ ਤੋਂ ਇਲਾਵਾ, ਜੀ। ਤੁਸੀਂ ਲੋਕਾਂ ਨੂੰ ਮਿਲਣਾ ਹੈ, ਬਿਲਕੁਲ। ਤੁਸੀਂ ਮਿਲ ਨਹੀਂ ਸਕਦੇ, ਕਿਉਂਕਿ ਉਹਦੇ ਵਿੱਚ ਇਹ ਹੁੰਦਾ ਵੀ ਉਹ ਜਿਹੜਾ ਜਥਾ ਹੁੰਦਾ ਉਹ ਇੱਕ ਪ੍ਰੋਟੋਕੋਲ 'ਚ ਚੱਲਦਾ। ਉਹਨੂੰ ਜਿਹੜੀ ਸਿਕਿਉਰਿਟੀ ਪ੍ਰੋਟੋਕੋਲ ਮਿਲਦੀ ਹੈ, ਉੱਥੋਂ ਦੇ ਰੇਂਜਰਸ ਜਿਹੜੇ ਨੇ ਉਹ ਉਹਨਾਂ ਨੂੰ ਸਿਕਿਉਰਿਟੀ ਪ੍ਰੋਟੋਕੋਲ ਦਿੰਦੇ ਨੇ। ਬਿਲਕੁਲ। ਤਾਂ ਉਹਦੇ ਵਜ੍ਹਾ ਕਰਕੇ ਉਹ ਫਿਰ ਕਿਤੇ ਇੱਧਰ ਉੱਧਰ ਨਹੀਂ ਜਾ ਸਕਦੇ। ਫਿਰ ਉਹ ਜਿਹੜਾ ਦੂਜਾ ਪੱਖ ਹੈ, ਤੁਸੀਂ ਫਰੀਲੀ ਨਹੀਂ ਮੂਵ ਕਰ ਸਕਦੇ, ਕਹਿਣ ਤੋਂ ਭਾਵ। ਜੀ। ਤਾਂ ਉਹਦੇ ਵਿੱਚ ਫਿਰ ਤੁਹਾਡੇ ਕੋਲ ਆਪਸ਼ਨ ਇਹ ਆ, ਇੱਕ ਡਿਪਲੋਮੈਟਿਕ ਵੀਜ਼ੇ ਦੀ ਆਪਸ਼ਨ ਹੁੰਦੀ ਹੈ, ਇੱਕ ਸਪਾਂਸਰ ਵੀਜ਼ੇ ਦੀ ਆਪਸ਼ਨ ਹੁੰਦੀ ਹੈ। ਉਹ ਡਿਪਲੋਮੈਟਿਕ ਵੀਜ਼ਾ ਹੁੰਦਾ ਕਿਸੇ ਪਾਰਲੀਮੈਂਟੇਰੀਅਨ ਨੂੰ ਮਿਲਦਾ ਉਹ, ਠੀਕ ਹੈ, ਕੋਈ ਵੱਡੇ ਪੋਲੀਟੀਸ਼ੀਅਨ ਨੂੰ ਮਿਲ ਸਕਦਾ ਜਿਹੜਾ ਕਿਸੇ ਇੱਥੋਂ ਦਾ ਨੁਮਾਇੰਦਾ ਹੈ। ਉਹਦੇ ਵਿੱਚ ਇਹ ਆ ਵੀ ਉਹ ਫਿਰ ਤੁਸੀਂ ਪੂਰਾ ਓਪਨ ਹੁੰਦਾ ਤੁਹਾਡੇ ਲਈ, ਕਿਤੇ ਵੀ ਤੁਸੀਂ ਜਾ ਸਕਦੇ ਹੋ। ਉਹਦੇ ਵੀ ਤੁਹਾਨੂੰ ਪ੍ਰੋਟੋਕੋਲ ਮਿਲਦਾ ਸਟੇਟ ਦਾ, ਠੀਕ ਹੈ, ਤੁਸੀਂ ਸਟੇਟ ਗੈਸਟ ਹੁੰਦੇ ਹੋ ਇੱਕ ਹਿਸਾਬ ਦੇ। ਓਕੇ। ਤੇ ਪਰ ਉਹਦੇ ਵਿੱਚ ਕੋਈ ਰਿਸਟ੍ਰਿਕਸ਼ਨ ਨਹੀਂ ਹੁੰਦੀ। ਜਿਹੜਾ ਸਪਾਂਸਰ ਵਾਲਾ ਹੁੰਦਾ, ਉਹਦੇ ਵਿੱਚ ਮੈਂ ਸਪਾਂਸਰ ਕੈਟਾਗਰੀ 'ਚ ਗਿਆ ਸੀਗਾ। ਉਹਦੇ ਵਿੱਚ ਇਹ ਹੁੰਦਾ ਜੀ ਬਈ ਉਹਦੇ ਵਿੱਚ ਕੋਈ ਤੁਹਾਡਾ ਜਾਣਕਾਰ ਹੁੰਦਾ ਜਿਹੜਾ ਕਿ ਉੱਥੋਂ ਤੁਹਾਨੂੰ ਸਪਾਂਸਰ ਕਰਦਾ ਕਿ ਫਲਾਂ ਬੰਦੇ ਨੂੰ ਮੈਂ ਬੁਲਾਉਣਾ ਚਾਹੁੰਦਾ, ਮੇਰਾ ਦੋਸਤ ਹੈ, ਮੇਰੀ ਆਰਗੇਨਾਈਜੇਸ਼ਨ ਹੈ। ਤਾਂ ਉਸ ਐਂਗਲ ਤੋਂ ਆਪਣਾ ਜਿਹੜਾ ਵੀਜ਼ਾ ਸੀਗਾ, ਉਹ ਸਪਾਂਸਰ ਸੀਗਾ ਸਾਡਾ, ਉਹਨਾਂ ਨੇ ਸਪਾਂਸਰ ਕੀਤਾ ਸੀਗਾ। ਬਜ਼ਮ ਆਲਮ ਕਰਕੇ ਇੱਕ ਆਰਗੇਨਾਈਜੇਸ਼ਨ ਹੈ ਲਾਹੌਰ ਦੇ ਵਿੱਚ, ਉਹਨਾਂ ਦੇ ਵੱਲੋਂ ਉਹ ਇਹ ਇੰਡੀਆ ਪਾਕਿਸਤਾਨ ਪੀਸ ਤੇ ਕੰਮ ਕਰਦੇ ਨੇ, ਤਾਂ ਉਹ ਬੁਲਾਇਆ ਸੀ ਉਹਨਾਂ ਨੇ, ਆਪਾਂ ਉਹਨਾਂ ਦੇ ਸੱਦੇ ਤੇ ਗਏ ਸੀ। ਤਾਂ ਇਹ ਬਸ ਇਸੇ ਤਰ੍ਹਾਂ ਹੀ ਸਬੱਬ ਬਣਿਆ। ਉਹਦੇ ਵਿੱਚ ਇਹ ਹੁੰਦਾ ਵੀ ਪੰਜ ਜ਼ਿਲ੍ਹਿਆਂ ਦਾ ਤੁਹਾਨੂੰ ਮਿਲਿਆ ਸੀ ਮੈਨੂੰ ਵੀਜ਼ਾ, ਤੇ ਇੱਕ 3 ਮਹੀਨੇ ਦਾ ਵੀਜ਼ਾ ਹੁੰਦਾ ਉਹ। ਤੇ 1 ਮਹੀਨੇ ਦੀ ਡਿਊਰੇਸ਼ਨ ਦੇ ਵਿੱਚ ਤੁਸੀਂ ਲਗਾਤਾਰ ਰਹਿ ਸਕਦੇ ਹੋ।
ਸਰ, ਕਿਵੇਂ ਦਾ ਤਜਰਬਾ ਰਿਹਾ ਤੁਹਾਡਾ ਉੱਥੇ? ਕਿਵੇਂ ਦਾ ਮਾਹੌਲ ਸੀ? ਕਿਵੇਂ ਤੁਹਾਡੀ ਆਓ ਭਗਤ ਕੀਤੀ ਗਈ ਉਹਨਾਂ ਵੱਲੋਂ?
ਨਹੀਂ, ਬਹੁਤ ਵਧੀਆ ਸੀ ਜੀ। ਆਪਣਾ ਹੀ, ਪਹਿਲੀ ਗੱਲ ਤਾਂ ਇਹ ਹੈ ਵੀ ਉਹ ਕੋਈ ਬੇਗਾਨਾ ਨਹੀਂ ਹੈਗਾ ਮੁਲਕ। ਉਹ ਪਹਿਲਾ ਅਹਿਸਾਸ ਤਾਂ ਇਹੀ ਸੀ ਵੀ ਉਹ ਆਪਣਾ ਹੀ ਹੈ। ਜੋ ਆਪਾਂ ਜਿਵੇਂ ਇੱਥੇ ਰਹਿੰਦੇ ਹਾਂ, ਉਵੇਂ ਉੱਥੇ ਉਹ ਰਹਿੰਦੇ ਨੇ। ਉਹ ਤੁਹਾਨੂੰ ਇਹ ਮਹਿਸੂਸ ਹੀ ਨਹੀਂ ਹੁੰਦਾ ਵੀ ਤੁਸੀਂ ਕਿਸੇ ਦੂਜੇ ਮੁਲਕ ਆਏ ਹੋ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ। ਠੀਕ ਹੈ, ਉਹ ਕਹਿਣ ਨੂੰ ਹੀ ਦੂਜਾ ਮੁਲਕ ਹੈ। ਤੋ ਦੂਜੀ ਗੱਲ ਇਹ ਹੈ ਵੀ ਆਪਣਤ ਹੈ, ਕਿਉਂਕਿ ਉੱਥੇ ਤਾਂ ਨਹੀਂ ਮਹਿਸੂਸ ਹੁੰਦਾ। ਲੋਕ ਤੁਹਾਨੂੰ ਪਿਆਰ ਕਰਦੇ ਨੇ, ਮਤਲਬ ਕਿ ਖਾਸ ਤੌਰ ਤੇ ਜਿਹੜੀ ਦਸਤਾਰ ਹੈ, ਉਹਨੂੰ ਦੇਖ ਕੇ ਉਹ ਬਹੁਤ ਆਕਰਸ਼ਿਤ ਹੁੰਦੇ ਨੇ। ਤਾਂ ਉਹ ਬਹੁਤ ਆਓ ਭਗਤ ਕਰਦੇ ਨੇ, ਕਿਸੇ ਵੀ ਕਿਸਮ ਦੇ ਨਾਲ ਤੁਹਾਨੂੰ ਆਪਣਾ ਸਮਝਦੇ ਨੇ ਤੇ ਹਰ ਐਂਗਲ ਤੋਂ ਉਹ ਸਮਝਦੇ ਨੇ ਕਿ ਉਹ ਤੁਹਾਡੀ ਕਿਵੇਂ ਖਿਦਮਤ ਕਰ ਸਕਦੇ ਨੇ, ਚਾਹੇ ਉਹ ਕੋਈ ਵੱਡਾ ਬੰਦਾ ਹੈ, ਚਾਹੇ ਛੋਟਾ ਬੰਦਾ ਹੈ। ਸਾਰਿਆਂ ਦਾ ਰਿਸਪਾਂਸ ਤਕਰੀਬਨ ਹੁੰਦਾ ਤੁਹਾਡੇ ਪ੍ਰਤੀ ਪੋਜ਼ਿਟਿਵ। ਤੇ ਬੰਦਾ ਜੀ ਪਿਆਰ ਦਾ ਹੀ ਭੁੱਖਾ ਹੁੰਦਾ, ਤੇ ਪਿਆਰ ਤੁਹਾਨੂੰ ਜਦੋਂ ਮਿਲਦਾ ਤਾਂ ਤੁਹਾਨੂੰ ਆਪਣਾ ਲੱਗਦਾ ਹੈ ਨਾ। ਤਾਂ ਬਾਕੀ ਰਹਿ ਗਈ, ਅਸੀਂ ਨਨਕਾਣਾ ਸਾਹਿਬ ਗਏ ਸੀ ਗੁਰਪੁਰਬ ਦੇ ਉੱਤੇ। ਤਾਂ ਉੱਥੇ ਜਿਵੇਂ ਆਪਾਂ ਇੱਧਰ ਵੀ ਆਪਣਾ ਹੁਣ ਮਨਾਉਂਦੇ ਹਾਂ ਗੁਰਪੁਰਬ, ਸਾਰਾ ਕੁਝ ਕਰਦੇ ਹਾਂ, ਤਾਂ ਉੱਥੇ ਜਿਹੜੀ ਸੰਗਤ ਦਾ ਟੈਕਸਚਰ ਹੈ, ਜਿਹੜੀ ਸੰਗਤ ਦੀ ਜਿਹੜੀ ਫਾਰਮੇਸ਼ਨ ਹੈ, ਰੂਪ ਆ, ਉਹ ਕਾਫੀ ਫਰਕ ਆ। ਉੱਥੇ ਜਿਹੜੇ ਲੋਕ ਨੇ ਉਹ ਸਿੱਖ ਓਨੀ ਗਿਣਤੀ 'ਚ ਨਹੀਂ ਹੈਗੇ। ਤਾਂ ਉਹਦੇ ਵਿੱਚ ਜਿਹੜੇ ਲੋਕ ਨੇ ਸਿੰਧੀ ਲੋਕ ਨੇ, ਜਿਹੜੇ ਕਿ ਸਿੰਧ ਜਿਹੜਾ ਉਹਨਾਂ ਦਾ ਸੂਬਾ ਹੈ ਉੱਥੇ ਰਹਿੰਦੇ ਆ। ਉਹ ਹਿੰਦੂ ਨੇ ਵੈਸੇ, ਪਰ ਉਹ ਨਾਨਕ ਨੂੰ ਮੰਨਦੇ ਨੇ। ਉਹ ਨਾਨਕ ਨਾਮ ਲੇਵਾ ਸੰਗਤ ਦੇ ਵਿੱਚ ਆਉਂਦੇ ਨੇ। ਤਾਂ ਉਹ ਦੇਖਣ ਨੂੰ ਤਾਂ ਹਿੰਦੂ ਲੱਗਦੇ ਨੇ, ਕਹਿੰਦੇ ਵੀ ਆਪਣੇ ਨੂੰ ਹਿੰਦੂ ਨੇ, ਪਰ ਉਹ ਗੁਰੂ ਨਾਨਕ ਨੂੰ ਮੰਨਦੇ ਨੇ। ਤਾਂ ਮੇਨ ਬੰਦੇ ਉਹ ਨੇ ਉੱਥੇ ਗੁਰੂ ਨਾਨਕ ਨੂੰ ਮੰਨਣ ਵਾਲੇ। ਸਿੱਖ ਵੀ ਹੈਗੇ ਆ, ਪਰ ਉਹਨਾਂ ਦੀ ਗਿਣਤੀ ਓਨੀ ਨਹੀਂ ਜਿੰਨੀ ਸਿੰਧੀਆਂ ਦੀ ਗਿਣਤੀ ਹੈ। ਤਾਂ ਉਹ ਇੱਕ ਆਪਣੇ ਆਪ 'ਚ ਬੜਾ ਇੰਟਰਸਟਿੰਗ ਐਂਗਲ ਹੈ। ਤੇ ਉਹਨਾਂ ਦੀ ਵੇਸ਼ਭੂਸ਼ਾ, ਉਹਨਾਂ ਦਾ ਮਨਾਉਣ ਦਾ ਤਰੀਕਾ ਵੀ ਥੋੜ੍ਹਾ ਫਰਕ ਹੈ। ਤੇ ਬਾਕੀ ਦੇਸ਼ਾਂ ਵਿਦੇਸ਼ਾਂ 'ਚੋਂ ਵੀ ਸਿੱਖ ਆਏ ਹੁੰਦੇ ਨੇ, ਉਹ ਵੀ ਮਨਾਉਂਦੇ ਨੇ, ਉਹ ਵੀ ਆਉਂਦੇ ਨੇ। ਉਹਨਾਂ ਦੇ ਮਨ 'ਚ ਵੀ ਇਹ ਚਾਅ ਹੁੰਦਾ ਕਿ ਅਸੀਂ ਦੇਖੀਏ, ਨਨਕਾਣਾ ਸਾਹਿਬ ਦੇ ਦਰਸ਼ਨ ਕਰੀਏ। ਨਾ, ਉਹ ਗੱਲਾਂ ਹੈਗੀਆਂ ਸਾਰੀਆਂ।
ਭਾਜੀ, ਭਾਰਤ ਤੋਂ ਬਲਕਿ ਪੰਜਾਬ ਤੋਂ ਕਾਫੀ ਲੋਕ ਜਾਣਾ ਚਾਹੁੰਦੇ ਨੇ ਪਾਕਿਸਤਾਨ ਗੁਰੂ ਦਰਸ਼ਨਾਂ ਲਈ ਜਾਂ ਦਰਸ਼ਨ ਗੁਰਦੁਆਰਿਆਂ ਦੇ ਕਰਨਾ ਚਾਹੁੰਦੇ ਨੇ, ਪਰ ਉਹ ਕਿਤੇ ਨਾ ਕਿਤੇ ਉਹਨਾਂ ਦੇ ਮਨ 'ਚ ਡਰ ਆ ਵੀ ਜੇ ਅਸੀਂ ਵੀਜ਼ਾ ਲਵਾ ਲਈਏ ਜਾਂ ਸਾਡੇ ਪਾਸਪੋਰਟ ਤੇ ਸਟੈਂਪ ਲੱਗ ਗਈ ਵੀ ਅਸੀਂ ਹੋਰ ਕੰਟਰੀਆਂ 'ਚ ਨਹੀਂ ਜਾ ਸਕਾਂਗੇ। ਇਹ ਵਹਿਮ ਉਹਨਾਂ ਦਾ ਕਿਵੇਂ ਦੂਰ ਕੀਤਾ ਜਾ ਸਕਦਾ?
ਨਹੀਂ, ਦੇਖੋ ਜੀ, ਹੋਰ ਕੰਟਰੀਆਂ ਤਾਂ ਹੁਣ ਵਾਪਸ ਹੀ ਮੋੜ ਰਹੀਆਂ ਨੇ ਆਪਾਂ ਨੂੰ।
ਬਿਲਕੁਲ।
ਠੀਕ ਹੈ ਨਾ? ਤੇ ਉਹ ਜਿਹੜੀਆਂ ਗੱਲਾਂ ਨੇ, ਉਹ ਵੈਸੇ ਵੀ ਉਹਦੇ ਵਿੱਚ ਕੋਈ ਐਂਗਲ ਸੱਚਾਈ ਨਹੀਂ ਹੈਗੀ। ਮਤਲਬ ਕਿ ਇੱਦਾਂ ਦੇਖੋ, ਪਾਕਿਸਤਾਨ ਇੱਕ ਮੁਲਕ ਹੈ, ਅਸੀਂ ਕਿਹੜਾ ਕੋਈ ਉੱਥੇ ਕਿਸੇ ਨਾਲ ਕੋਈ ਗਲਤ ਐਕਟੀਵਿਟੀ ਕਰਨ ਜਾਂਦੇ ਹਾਂ? ਅਸੀਂ ਤਾਂ ਦਰਸ਼ਨ ਵਾਸਤੇ ਜਾ ਰਹੇ ਹਾਂ। ਠੀਕ ਹੈ ਨਾ? ਸਾਡਾ ਜਾਣ ਦਾ ਮਨੋਰਥ ਕੀ ਹੈ? ਕੰਟਰੀ 'ਚ ਕੋਈ ਪ੍ਰੋਬਲਮ ਨਹੀਂ। ਅਮਰੀਕਾ ਜਾ ਕੇ ਵੀ ਤੁਸੀਂ ਡਰੱਗ ਵੇਚ ਸਕਦੇ ਹੋ। ਠੀਕ ਹੈ? ਮੇਨ ਮਸਲਾ ਕੀ ਹੈ ਕਿ ਤੁਹਾਡਾ ਪਰਪਸ ਕੀ ਹੈ ਜਾਣ ਦਾ?
ਜੀ।
ਜਾਣ ਨਾਲ ਕੋਈ ਪ੍ਰੋਬਲਮ ਨਹੀਂ, ਪ੍ਰੋਬਲਮ ਤਾਂ ਪਰਪਸ ਦੀ ਹੈ। ਜੇ ਤੁਹਾਡਾ ਪਰਪਸ ਚੰਗਾ ਹੈ, ਫਿਰ ਕੋਈ ਤੁਹਾਨੂੰ ਕੁਛ ਨਹੀਂ ਕਹੇਗਾ। ਤੇ ਇਹ ਸਭ ਇੱਕ ਕਹਿ ਲਓ ਕਿ ਜਿਹੜਾ ਇੱਕ ਕ੍ਰੀਏਟ ਕੀਤੀ ਗਈ ਗੱਲ ਹੈ ਤੇ ਇਸ ਗੱਲ 'ਚ ਤਾਂ ਕੋਈ ਸੱਚਾਈ ਨਹੀਂ, ਮੈਨੂੰ ਤਾਂ ਨਹੀਂ ਲੱਗਦਾ। ਜਿੰਨੇ ਲੋਕ ਉੱਥੇ ਮੈਨੂੰ ਮਿਲੇ ਨੇ, ਜਿੰਨੇ ਲੋਕ ਉੱਥੇ ਰਹਿੰਦੇ ਨੇ, ਜਾਂਦੇ ਨੇ, ਉਹ ਸਾਰੇ ਤਾਂ ਇੱਦਾਂ ਦੇ ਹੀ ਨੇ, ਮਤਲਬ ਕਿ ਉਹ ਮੰਨਦੇ ਨੇ ਸਾਰੀ ਗੱਲ।
ਤੁਹਾਨੂੰ ਆਪਣੇ ਪਿੰਡ, ਪੁਰਖਿਆਂ ਦੇ ਪਿੰਡ ਜਾਣ ਦਾ ਵੀ ਮੌਕਾ ਮਿਲਿਆ, ਰੜਿਆਲਾ ਬੜੈਚਾਂ।
ਹਾਂਜੀ ਹਾਂਜੀ।
ਤੇ ਹੋਰ ਉਹ ਤੋਂ ਇਲਾਵਾ ਤੁਸੀਂ ਹੋਰ ਕੀ ਕੀ ਥਾਵਾਂ ਉੱਥੇ ਘੁੰਮਿਆ, ਕੀ ਕੀ ਮਹਿਸੂਸ ਕੀਤਾ ਅਲੱਗ-ਅਲੱਗ ਥਾਵਾਂ ਨੂੰ ਦੇਖ ਕੇ?
ਦੇਖੋ ਜੀ, ਮਹਿਸੂਸ ਤਾਂ ਇਹੀ ਹੁੰਦਾ ਵੀ ਬੰਦਾ ਅਹਿਸਾਸ ਦਾ ਭਿੱਜਿਆ ਹੀ ਜਾਂਦਾ। ਜਦੋਂ ਤੁਹਾਡੇ ਮਨ 'ਚ ਕੋਈ ਅਹਿਸਾਸ ਹੁੰਦਾ, ਕਿਸੇ ਅਹਿਸਾਸ ਨੂੰ ਪੂਰਨ ਕਰਨ ਵਾਸਤੇ ਤੁਸੀਂ ਜਾਂਦੇ ਹੋ। ਉਹੀ ਚੀਜ਼ ਹੈ ਵੀ ਉਹ ਸਾਡੀ ਇੱਕ ਧਰਤੀ ਰਹੀ ਹੈ ਜਿੱਥੇ ਸਾਡਾ ਪਰਸਨਲ ਵੀ ਮੈਂ ਤੁਹਾਨੂੰ ਦੱਸਿਆ, ਬਾਕੀ ਜੋ ਸਾਡਾ ਇਤਿਹਾਸ ਹੈ, ਜੋ ਸਿੱਖ ਇਤਿਹਾਸ ਹੈ ਜਾਂ ਜੋ ਆਪਣਾ ਸਿੱਖ ਰਾਜ ਹੈ, ਉਹਦੀਆਂ ਸਾਰੀਆਂ ਨਿਸ਼ਾਨੀਆਂ ਨੇ ਉੱਥੇ, ਉਹ ਸਾਰਾ ਕੁਛ ਉੱਥੇ ਲਾਹੌਰ ਜੋ ਵੀ ਸਾਰਾ ਐਂਗਲ ਹੋਇਆ, ਤਾਂ ਉਹ ਇੱਕ ਬੜਾ ਖੂਬਸੂਰਤ ਅਹਿਸਾਸ ਸੀ। ਸ਼ਾਹੀ ਕਿਲ੍ਹੇ ਜਾਣ ਦਾ ਵੀ ਅਹਿਸਾਸ ਖੂਬਸੂਰਤ ਸੀਗਾ ਤੇ ਰਣਜੀਤ ਸਿੰਘ ਦੀ ਹਵੇਲੀ ਜਾਣ ਦਾ ਵੀ ਪੂਰਾ ਖੂਬਸੂਰਤ ਸੀ, ਹਰੀ ਸਿੰਘ ਨਲੂਆ ਦੀ ਹਵੇਲੀ ਜਾਣ ਦਾ ਵੀ ਬੜਾ ਖੂਬਸੂਰਤ ਸੀ। ਤਾਂ ਉਹ ਇੱਕ ਐਂਗਲ ਤੁਹਾਨੂੰ ਲੱਗਦਾ ਕਿ ਉਹ ਜਿਹੜੀਆਂ ਚੀਜ਼ਾਂ ਨੇ ਜਿਵੇਂ ਤੁਹਾਡੇ ਨਾਲ ਗੱਲਾਂ ਕਰਦੀਆਂ, ਉਹ ਇੱਕ ਬੜਾ ਇੱਕ ਭਾਵੁਕਤਾ ਵਾਲਾ ਮਾਹੌਲ ਹੁੰਦਾ।
ਜੀ, ਤੁਸੀਂ ਉੱਥੇ ਬਾਬਾ ਨਜ਼ਮੀ ਨੂੰ ਵੀ ਮਿਲੇ, ਉਸ ਤੋਂ ਇਲਾਵਾ ਹੋਰ ਬੜੀਆਂ ਮੈਂ ਦੇਖ ਰਿਹਾ ਸੀ ਸੋਸ਼ਲ ਮੀਡੀਆ ਤੇ ਤੁਹਾਨੂੰ ਵੀ ਬਹੁਤ ਸਾਰੀਆਂ ਮਹਾਨ ਹਸਤੀਆਂ ਦੀ ਲਿਸਟ ਆ ਜਿਨ੍ਹਾਂ ਵਿੱਚ ਕਿਵੇਂ ਦਾ ਲੱਗਿਆ, ਉਹਨਾਂ ਦੇ ਦਿਲਾਂ ਵਿੱਚ ਪੰਜਾਬ ਨੂੰ ਇੱਧਰਲੇ ਨੂੰ ਲੈ ਕੇ ਕਿਵੇਂ ਦਾ ਦਰਦ ਆ, ਕਿਵੇਂ ਦਾ
ਸਾਰੇ ਪਿਆਰ ਕਰਦੇ ਨੇ ਜੀ। ਮਤਲਬ ਕਿ ਸਾਰੇ ਵੀ ਜਿਵੇਂ ਸਾਨੂੰ ਖਿੱਚ ਆ, ਉਹਨਾਂ ਨੂੰ ਵੀ ਖਿੱਚ ਆ ਵੀ ਵੱਧ ਤੋਂ ਵੱਧ ਲੋਕ ਆਉਣ, ਵੱਧ ਤੋਂ ਵੱਧ ਲੋਕ ਜਾਣ। ਤਾਂ ਉਹ ਇੱਕ ਹੈਗਾ ਪਾਕਿਸਤਾਨ ਦੀ ਜਿਹੜੀ ਗਵਰਨਮੈਂਟ ਹੈ ਉਹ ਥੋੜ੍ਹੀ ਜਿਹੀ ਮਤਲਬ ਕਿ ਕਹਿ ਲਈਏ ਕਿ ਉਹ ਥੋੜ੍ਹੀ ਜਿਹੀ ਉਹਦਾ ਮੈਂ ਕਹੂੰਗਾ ਕਿ ਉਹ ਥੋੜ੍ਹੀ ਜਿਹੀ ਖੁੱਲ੍ਹ ਦਿਲੀ ਹੈ, ਉਹ ਵੀਜ਼ਾ ਦੇ ਦਿੰਦੀ ਹੈ, ਇੱਧਰੋਂ ਵੀਜ਼ਾ ਘੱਟ ਮਿਲਦਾ, ਤਾਂ ਦੋਨੇ ਪਾਸੇ ਮਿਲਣਾ ਚਾਹੀਦਾ ਤੇ ਬਾਕੀ ਲੋਕਾਂ ਦਾ ਰਿਸਪੌਂਸ ਪੋਜ਼ੀਟਿਵ ਹੁੰਦਾ।
ਸਮਾਜਿਕ ਪੱਖ ਤੋਂ ਗੱਲ ਕਰੀਏ ਭਾਜੀ, ਪਾਕਿਸਤਾਨ ਦੇ ਵਿੱਚ ਹਾਲਾਤ ਕਿਵੇਂ ਨੇ, ਚਾਹੇ ਉਹ ਜੈਂਡਰ ਇਕੁਐਲਿਟੀ ਨੂੰ ਲੈ ਕੇ ਲਾ ਲਓ, ਚਾਹੇ ਕਲਚਰਲ ਪੱਖ ਤੋਂ ਲਾ ਲਓ, ਉੱਥੇ ਦੇ ਲੋਕ ਖੁਸ਼ਹਾਲ ਨੇ ਇੱਧਰ ਦੇ ਪੱਖੋਂ?
ਦੇਖੋ, ਇੱਕ ਤਾਂ ਆਪਾਂ ਨੂੰ ਇਹ ਸਮਝਣਾ ਪਏਗਾ ਵੀ ਉੱਥੇ ਹੁਣ ਇੱਕੋ ਹੀ ਧਰਮ ਹੈ, ਇਸਲਾਮ। ਜੋ ਇਸਲਾਮ ਦਾ ਬੋਲਬਾਲਾ ਹੈ, ਜੋ ਇਸਲਾਮ ਜਿੱਦਾਂ ਦੀ ਸਮਾਜਿਕ ਬਣਤਰ ਘੜਦਾ, ਜੋ ਉਹ ਰਹੁ ਰੀਤਾਂ ਤੈਅ ਕਰਦਾ, ਜੋ ਬਾਇਲਾਜ਼ ਜਾਂ ਲਾਈਨਸ ਡਰਾ ਕਰਦਾ, ਸਾਰਾ ਸਮਾਜ, ਸਾਰਾ ਅਰਥਚਾਰਾ, ਸਾਰਾ ਪੋਲਿਟਿਕਸ ਉਹਦੇ ਦੁਆਲੇ ਘੁੰਮਦਾ। ਠੀਕ ਹੈ, ਇੱਕ ਤਾਂ ਉਹ ਪੱਖ ਹੈ। ਤਾਂ ਉਹਦੇ ਵਿੱਚ ਤੁਸੀਂ ਦੇਖੋ ਕਿ ਜੋ ਦਰਜਾ ਔਰਤ ਨੂੰ ਇਸਲਾਮ ਦੇ ਵਿੱਚ ਦਿੱਤਾ ਗਿਆ, ਰਿਲੀਜਨ ਦੇ ਵਿੱਚ ਦਿੱਤਾ ਗਿਆ, ਜਾਂ ਜੋ ਮਰਦ ਦਾ ਰਿਲੇਸ਼ਨ ਡਿਫਾਈਨ ਕੀਤਾ ਗਿਆ, ਜਾਂ ਕੋਈ ਹੋਰ ਪੱਖ ਹੈ, ਸੋਸ਼ਲ ਨੋਰਮਸ ਨੇ, ਤਾਂ ਉਹ ਜੋ ਇਸਲਾਮ ਤੈਅ ਕਰਦਾ ਬਹੁਤੀਆਂ ਚੀਜ਼ਾਂ ਤਾਂ ਉੱਦਾਂ ਆ ਰਹੀਆਂ ਨੇ। ਪਰ ਕੁਛ ਚੀਜ਼ਾਂ ਸਾਡੀਆਂ ਕਲਚਰਲ ਵੀ ਨੇ ਜਿਹੜੀਆਂ ਕਿ ਸਾਡੀਆਂ ਪੰਜਾਬ 'ਚ ਹੋਣ ਕਰਕੇ ਨੇ। ਮੰਨ ਲਓ ਜੇ ਮੈਂ ਪੰਜਾਬ ਦੀ ਐਗਜ਼ਾਮਪਲ ਲਵਾਂ, ਕਿਉਂਕਿ ਮੈਂ ਪੰਜਾਬ ਦੇ ਵਿੱਚ ਹੀ ਰਿਹਾ, ਮੈਂ ਹੋਰ ਸੂਬਿਆਂ 'ਚ ਤਾਂ ਗਿਆ ਨਹੀਂ ਪਾਕਿਸਤਾਨ ਦੇ, ਤਾਂ ਉੱਥੇ ਇਹ ਆ ਵੀ ਉਹ ਕਲਚਰਲ ਪੱਖ ਹੈਗੇ ਆ। ਮੰਨ ਲਓ ਕਲਚਰਲ ਪੱਖ ਇਹ ਆ।
ਕਿ ਜਿਵੇਂ ਵਾਰਿਸ ਸ਼ਾਹ ਆ ਜਾਂ ਜਿੰਨਾ ਸਾਡਾ ਸੂਫੀ ਲਿਟਰੇਚਰ ਹੈ, ਉਹ ਸਾਡਾ ਕਲਚਰਲ ਐਂਗਲ ਆ।
ਬਿਲਕੁਲ।
ਠੀਕ ਆ, ਤਾਂ ਉਹਨੂੰ ਉੱਥੇ ਪੂਰਾ ਸੈਲੀਬ੍ਰੇਟ ਕੀਤਾ ਜਾਂਦਾ। ਜਿੰਨਾ ਇਸਲਾਮ ਸੈਲੀਬ੍ਰੇਟ ਹੁੰਦਾ ਉੱਥੇ, ਓਨਾ ਬੁੱਲ੍ਹੇ ਸ਼ਾਹ ਵੀ ਸੈਲੀਬ੍ਰੇਟ ਹੁੰਦਾ।
ਜੀ।
ਤਾਂ ਉਹ ਇੱਕ ਐਂਗਲ ਹੈਗਾ, ਉਹ ਵੀ ਖੜ੍ਹਾ। ਬਾਕੀ ਜੇ ਉੱਥੋਂ ਤੱਕ ਔਰਤਾਂ ਦਾ ਸਵਾਲ ਹੈ ਤਾਂ ਉਹਦੇ ਵਿੱਚ ਇਹ ਹੈਗਾ ਵੀ ਬੁਰਕਾ ਹੈਗਾ ਉੱਥੇ, ਪਾਉਂਦੀਆਂ ਨੇ ਔਰਤਾਂ, ਪਰ ਇਹ ਨਹੀਂ ਹੈਗਾ ਵੀ ਸਾਰੀ ਮਤਲਬ ਕਿ ਉੱਥੇ ਸੁਸਾਇਟੀ ਬੁਰਕਾ ਪਾਈ ਫਿਰਦੀ ਹੈ।
ਜੀ।
ਇੱਕ ਸੈਗਮੈਂਟ ਆਫ ਸੁਸਾਇਟੀ ਦਾ ਇੱਕ ਸੈਗਮੈਂਟ ਹੈਗਾ। ਜਿਵੇਂ ਆਪਾਂ ਇੱਥੇ ਲਾ ਲਈਏ ਵੀ ਕੁੜੀਆਂ ਦੀ ਕੇਸਕੀ ਵੀ ਬੰਨ੍ਹੀ ਹੁੰਦੀ ਹੈ, ਬਹੁਤ ਸਾਰੀਆਂ ਨਹੀਂ ਬੰਨ੍ਹਦੀਆਂ।
ਜੀ।
ਹੁਣ ਉਹ ਇੱਕ ਐਂਗਲ ਹੈਗਾ। ਤਾਂ ਉਹਦੇ 'ਚ ਇਹ ਨਹੀਂ ਹੈਗਾ ਵੀ ਕਿਸੇ ਨੂੰ ਧੱਕੇ ਨਾਲ ਪਵਾਇਆ ਜਾ ਰਿਹਾ ਜਾਂ ਕੋਈ ਡੰਡਾ ਪਰੇਡ ਹੋ ਰਹੀ ਹੈ।
ਜੀ।
ਤਾਂ ਉੱਦਾਂ ਦਾ ਕੁਛ ਨਹੀਂ ਲੱਗਿਆ। ਕੁਛ ਕੰਡੀਸ਼ਨਿੰਗ ਵੀ ਹੋਈ ਹੋਈ ਹੈ ਵੀ ਹੁਣ ਅਗਲੇ ਉਹ ਉਸ ਮਾਹੌਲ 'ਚ ਲਗਾਤਾਰ ਰਹਿ ਰਹੇ ਨੇ, ਉਹਨਾਂ ਨੂੰ ਇਹ ਮਹਿਸੂਸ ਵੀ ਨਹੀਂ ਹੁੰਦਾ।
ਜੀ।
ਠੀਕ ਹੈ ਨਾ, ਜਿਵੇਂ ਆਪਾਂ ਦੇਖਦੇ ਹਾਂ ਚੀਜ਼ਾਂ ਨੂੰ।
ਜੀ।
ਤਾਂ ਜਿੱਥੇ ਤੱਕ ਬਾਕੀ ਹੈਗਾ ਸ਼ਹਿਰਾਂ ਦੇ ਵਿੱਚ ਕੁੜੀਆਂ ਮੁੰਡਿਆਂ ਦਾ ਜਿਹੜਾ ਆਪਸੀ ਮਿਲਣ ਗਿਲਣ ਦਾ ਵੀ ਉਹ ਥੋੜ੍ਹਾ ਓਪਨ ਹੈ, ਠੀਕ ਹੈ, ਪਿੰਡਾਂ ਦੇ ਵਿੱਚ ਓਨਾ ਨਹੀਂ ਹੈਗਾ। ਤਾਂ ਕੋਈ ਐਡਾ ਵੀ ਪਿਛੜਿਆ ਹੋਇਆ ਨਹੀਂ, ਜਿਵੇਂ ਅਸੀਂ ਹੁਣ ਇੱਥੋਂ ਚੰਡੀਗੜ੍ਹ ਵਰਗੇ ਸ਼ਹਿਰ 'ਚ ਜਾ ਕੇ ਦੇਖਦੇ ਹਾਂ ਜਦੋਂ, ਤਾਂ ਤਕਰੀਬਨ ਬਰਾਬਰ ਜਿਹਾ ਹੀ ਪਿੜਦਾ।
ਓਕੇ।
ਹਾਂ, ਉਹ ਨਹੀਂ ਹੈਗਾ ਵੀ ਜੇ ਤੁਸੀਂ ਪੰਜਾਬ ਯੂਨੀਵਰਸਿਟੀ ਦਾ ਮਾਹੌਲ ਦੇਖੋ ਜਾਂ ਇੱਧਰ ਦੀ ਪੰਜਾਬ ਯੂਨੀਵਰਸਿਟੀ ਦਾ ਦੇਖੋ ਜਾਂ ਉਹਨਾਂ ਦਾ ਦੇਖੋ, ਤਾਂ ਉਹ ਠੀਕ ਹੈ, ਇਸਲਾਮ ਦਾ ਐਂਗਲ ਹੈਗਾ ਥੋੜ੍ਹਾ ਹੈਗਾ, ਪਰ ਬਹੁਤ ਜ਼ਿਆਦਾ ਕੋਈ ਜ਼ਮੀਨ ਆਸਮਾਨ ਦਾ ਫਰਕ ਹੈ, ਇੱਦਾਂ ਦਾ ਕੁਛ ਨਹੀਂ ਹੈਗਾ।
ਜੀ।
ਕਿਉਂਕਿ ਉਹਦੀ ਵੱਡੀ ਵਜ੍ਹਾ ਡਿਜੀਟਲ ਵਰਲਡ ਆ।
ਜੀ।
ਕਿਉਂਕਿ ਜਿਹੜੀ ਚੀਜ਼ ਮੋਬਾਈਲ ਤੇ ਆ ਰਹੀ ਆ, ਉਹ ਤਾਂ ਸਾਰੀ ਦੁਨੀਆ 'ਚ ਹੀ ਆ ਰਹੀ ਹੈ ਨਾ।
ਬਿਲਕੁਲ।
ਤਾਂ ਉਹਦਾ ਇਫੈਕਟ ਸਿੱਧਾ ਹੋ ਰਿਹਾ ਬੱਚਿਆਂ ਤੇ।
ਜੀ। ਭਾਜੀ, ਆਰਥਿਕ ਪੱਖ ਤੋਂ ਦੇਖੀਏ ਆਪਣਾ ਪੰਜਾਬ, ਜੇ ਮੈਂ ਪੰਜਾਬ ਨੂੰ ਲੈ ਕੇ ਗੱਲ ਕਰਾਂ ਤਾਂ GDP ਦੀ ਇੱਕ ਸੂਚੀ ਜਾਰੀ ਕੀਤੀ ਜਾਂਦੀ ਹੈ ਸੈਂਟਰ ਗੌਰਮੈਂਟ ਵੱਲੋਂ, ਜਿਸ 'ਚ ਪੰਜਾਬ ਨੂੰ 16ਵਾਂ ਸਥਾਨ ਮਿਲਦਾ। ਤੇ ਪੰਜਾਬ ਦੇ ਵਿੱਚ ਕਈ ਮਾਹਰ ਨੇ, ਕਈ ਆਗੂ ਵਿਦਵਾਨ ਨੇ, ਉਹ ਕਹਿੰਦੇ ਨੇ ਵੀ ਪੰਜਾਬ ਦਾ ਟ੍ਰੇਡ ਬੰਦ ਹੋਣ ਕਰਕੇ ਵੀ ਪੰਜਾਬ ਨੂੰ ਬਹੁਤ ਜ਼ਿਆਦਾ ਨੁਕਸਾਨ ਝੱਲਣਾ ਪੈ ਰਿਹਾ। ਜੇ ਸਾਡਾ ਪਾਕਿਸਤਾਨ ਨਾਲ ਟ੍ਰੇਡ ਖੁੱਲ੍ਹਦਾ, ਓਪਨ ਹੁੰਦਾ, ਤਾਂ ਇਹਦਾ ਫਾਇਦਾ ਪਾਕਿਸਤਾਨ ਨੂੰ ਵੀ ਹੋਵੇਗਾ ਤੇ ਖਾਸ ਕਰਕੇ ਆਪਣੇ ਪੰਜਾਬ ਨੂੰ ਵੀ ਹੋਵੇਗਾ ਭਾਰਤ ਵਾਲੇ ਪਾਸੇ ਤੋਂ। ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ? ਉੱਧਰ ਵੀ ਮਹਿੰਗਾਈ ਐਵੇਂ ਆ ਜਾਂ ਕਿਵੇਂ ਉੱਧਰ ਸਹੂਲਤਾਂ ਇੱਕ ਦੂਜੇ ਵਿੱਚ ਕਿਵੇਂ ਮਿਲ ਸਕਦੀਆਂ ਨੇ?
ਨਹੀਂ, ਦੇਖੋ, ਦੇਖੋ, ਇਹਦੇ ਵਿੱਚ ਇਹ ਹੈ ਵੀ ਜਿਹੜਾ ਅਰਥਚਾਰਾ ਪਾਕਿਸਤਾਨ ਦਾ ਵਿਗੜਿਆ ਹੋਇਆ।
ਸੌਖੀਆਂ ਹੋ ਸਕਦੀਆਂ
ਪਾਕਿਸਤਾਨ ਵੀ ਸਾਡੇ ਵਾਂਗ ਬਾਟਾ ਲਈ ਚੁੱਕੀ ਫਿਰਦਾ, IMF ਦੇ ਕੋਲ ਜਾਂਦਾ, ਕਦੇ ਵਰਲਡ ਬੈਂਕ ਕੋਲ ਜਾਂਦਾ।
ਜੀ।
ਠੀਕ ਹੈ, ਉਹ ਇੱਕ ਹੈਗੀ ਮਈਸ਼ਤ ਦੀ ਪ੍ਰੋਬਲਮ, ਉਹਨੂੰ ਉਹ ਅਰਥਚਾਰੇ ਨੂੰ ਮਈਸ਼ਤ ਕਹਿੰਦੇ ਨੇ।
ਜੀ।
ਤੇ ਉਹਦੇ ਵਿੱਚ ਇਹ ਹੈਗਾ ਵੀ ਪਰ ਪਾਕਿਸਤਾਨੀ ਪੰਜਾਬ ਦਾ ਤੇ ਇੰਡੀਅਨ ਪੰਜਾਬ ਦਾ ਬਹੁਤ ਫਰਕ ਹੈ। ਉਹਦੇ ਵਿੱਚ ਇਹ ਹੈ ਜਿਹੜਾ ਪਾਕਿਸਤਾਨੀ ਪੰਜਾਬ ਹੈ, ਉਹ ਪਾਕਿਸਤਾਨ ਨੂੰ ਲੀਡ ਕਰਦਾ ਆਰਥਿਕਤਾ ਦੇ ਵਿੱਚ ਵੀ, ਪੋਲਿਟਿਕਸ ਦੇ ਵਿੱਚ ਵੀ, ਕਲਚਰ ਦੇ ਵਿੱਚ ਵੀ, ਹਰ ਚੀਜ਼ 'ਚ। ਜਿਹੜਾ ਇੰਡੀਅਨ ਪੰਜਾਬ ਹੈ, ਜਿਵੇਂ ਤੁਸੀਂ ਦੱਸਿਆ ਵੀ 16ਵੇਂ ਨੰਬਰ ਤੇ ਹੈ ਆਰਥਿਕਤਾ ਦੇ ਵਿੱਚ, ਰਾਜਨੀਤੀ 'ਚ ਅਸੀਂ ਪਤਾ ਨਹੀਂ 28ਵੇਂ ਨੰਬਰ ਤੇ ਹੀ ਹਾਂ। ਠੀਕ ਹੈ, ਤੇ ਜੇ ਕਲਚਰਲੀ ਥੋੜ੍ਹਾ ਜਿਹਾ ਸਾਡਾ ਬੈਟਰ ਹੈ, ਮਤਲਬ ਕਿ ਉਹ ਇੱਕ ਤਾਂ ਫਰਕ ਉਹ ਹੈ ਵੀ ਸਾਡੀ ਜਿਹੜੀ ਸਟੇਟ ਆ, ਉਹ ਇੱਕ ਬਹੁਤ ਛੋਟੀ ਸਟੇਟ ਆ, ਤੇ ਉੱਥੋਂ ਦਾ ਜਿਹੜਾ ਪਾਕਿਸਤਾਨ ਦਾ ਪੰਜਾਬ ਆ, ਉਹ ਪਾਕਿਸਤਾਨ ਹੈ।
ਜੀ।
ਮਤਲਬ ਕਿ ਪੰਜਾਬ ਦਾ ਮਤਲਬ ਪਾਕਿਸਤਾਨ ਹੈ। ਤਾਂ ਉਹਦੇ ਵਿੱਚ ਜਿਹੜਾ GDP ਆ, ਉਹਦਾ ਕਾਫੀ ਵੱਡਾ ਹਿੱਸਾ ਹੈ।
ਹਾਂ, ਬਾਕੀ ਇਹ ਗੱਲ ਸਹੀ ਹੈ ਵੀ ਜੇ ਮੰਨ ਲਓ ਜੇ ਟ੍ਰੇਡ ਖੁੱਲ੍ਹਦਾ, ਉਹਦੇ ਨਾਲ ਪੰਜਾਬ ਦੀ ਇਕੋਨਮੀ ਨੂੰ ਤਾਂ ਫਰਕ ਹੋਊਗਾ ਹੀ ਸਾਡਾ ਤਾਂ। ਉੱਥੇ ਪੂਰੀ ਪਾਕਿਸਤਾਨ ਦੀ ਇਕੋਨਮੀ ਨੂੰ ਫਰਕ ਪੈਂਦਾ। ਉਹਨਾਂ ਲਈ ਇੰਨਾ ਵੱਡਾ ਫਾਇਦਾ, ਸਾਡੇ ਲਈ ਓਨਾ ਵੱਡਾ ਫਾਇਦਾ ਨਹੀਂ ਜਿੰਨਾ ਉਹਨਾਂ ਨੂੰ ਹੈ, ਕਿਉਂਕਿ ਉਹਨਾਂ ਕੋਲ ਹੋਰ ਕੋਈ ਰਸਤਾ ਨਹੀਂ ਹੈਗਾ। ਅਸੀਂ ਤਾਂ ਫਿਰ ਵੀ ਕਿਸੇ ਹੋਰ ਟ੍ਰੇਡ ਕਰ ਰਹੇ ਹਾਂ ਉਹ ਉਹਨਾਂ ਨੂੰ ਜ਼ਿਆਦਾ ਫਾਇਦਾ।
ਜੀ,
ਮਤਲਬ ਕਿ ਮੇਰਾ ਪੁਆਇੰਟ ਇਹੀ ਹੈ ਵੀ ਇਹ ਖੁੱਲ੍ਹੇਗਾ ਤਾਂ ਖਿੱਤੇ ਨੂੰ ਫਾਇਦਾ ਹੋਏਗਾ।
ਸੱਭਿਆਚਾਰ ਨੂੰ ਲੈ ਕੇ ਵੀ ਗੱਲ ਕਰ ਲਈਏ, ਦੋਵਾਂ ਦੇਸ਼ਾਂ ਦੀ ਸਾਂਝ ਇੱਕੋ ਰਹੀ ਆ, ਚਾਹੇ ਉਹ ਸਿੰਗਿੰਗ ਦੇ ਪੱਖ ਤੋਂ ਲੈ ਲਓ, ਚਾਹੇ ਕਲਾਸੀਕਲ ਮਿਊਜ਼ਿਕ ਲੈ ਲਓ, ਚਾਹੇ ਫੋਕ ਮਿਊਜ਼ਿਕ ਲੈ ਲਓ। ਕਈ ਜਿਹੜੇ ਆਪਣੇ ਵਿਚਾਰ ਵਟਾਂਦਰਾ ਵੀ ਹੁੰਦਾ, ਸੇਮ ਲੈਂਗੁਏਜ, ਸੇਮ ਖਾਣਾ ਪੀਣਾ। ਭਾਜੀ, ਤੁਸੀਂ ਕੀ ਮਹਿਸੂਸ ਕੀਤਾ ਵੀ ਜੇ ਇਹ ਬਾਰਡਰ ਓਪਨ ਹੋ ਜਾਣ ਜਾਂ ਕਿਵੇਂ ਸਰਕਾਰ ਇਹਨਾਂ ਨੂੰ ਤਰਜੀਹ ਦੇ ਸਕਦੀ ਹੈ ਵੀ ਸੌਖਾ ਕੀਤਾ ਜਾ ਸਕਦਾ ਰਾਹ?
ਨਹੀਂ ਦੇਖੋ, ਜੇ ਹੁਣ ਸਿੱਧੂ ਮੂਸੇਵਾਲਾ ਇੱਥੇ ਇਹ ਮਾਲਵੇ ਦੇ ਵਿੱਚੋਂ ਉੱਠ ਕੇ ਉੱਥੋਂ ਦਾ ਇੱਕ ਮਕਬੂਲ ਗਾਇਕ ਬਣ ਸਕਦਾ ਤਾਂ ਮੈਨੂੰ ਲੱਗਦਾ ਕਿ ਇਹਦੇ ਵਿੱਚ ਸਾਰੀ ਕਹਾਣੀ ਪਈ ਹੈ ਜਿਹੜਾ ਸਵਾਲ ਤੁਸੀਂ ਕਰ ਰਹੇ ਹੋ।
ਜੀ, ਹਾਂ,
ਹੈ ਨਾ? ਮਤਲਬ ਕਿ ਉਹ ਮਤਲਬ ਕਿ ਕੀ ਹੈ, ਉਹ ਫਿਰ ਸਾਡੇ ਅੰਦਰ ਇੱਕ ਇਹੋ ਜਿਹੀ ਸਾਂਝ ਹੈ ਨਾ, ਜਿਹੜੀ ਅਸੀਂ ਆਪਸ 'ਚ ਜਿੱਦਾਂ ਜੁੜੇ ਹੋਏ ਹਾਂ, ਜੋ ਆਪਸ ਦੇ ਵਿੱਚ ਸਾਡੀ ਇਕਮਿਕਤਾ ਹੈ, ਜਿਹੜੀ ਸਾਡੀ ਸਿਮਿਲੈਰਿਟੀ ਹੈ, ਉਹ ਇੰਨੀ ਜ਼ਿਆਦਾ ਹੈ ਕਿ ਉਹਦੇ ਵਿੱਚ ਇਹ ਵੀ ਕੋਈ ਵੀ ਬੰਦਾ ਜਦੋਂ ਤੁਸੀਂ ਕਿਉਂ ਕੋਈ ਬੰਦਾ ਮਕਬੂਲ ਹੁੰਦਾ, ਕੋਈ ਖਾਣ ਵਾਲਾ ਗੁੜ ਤਾਂ ਹੈ ਨਹੀਂ ਗਾ ਜਿਹੜਾ ਮਿੱਠਾ ਲੱਗਦਾ।
ਜੀ,
ਜਦੋਂ ਕੋਈ ਬੰਦਾ ਤੁਹਾਨੂੰ ਆਪਣੇ ਵਰਗਾ ਲੱਗਦਾ, ਜਦੋਂ ਤੁਹਾਨੂੰ ਇਹ ਲੱਗਦਾ ਕਿ ਉਹ ਬੰਦਾ ਕੋਈ ਸਾਡੀ ਗੱਲ ਕਰ ਰਿਹਾ ਜਿਵੇਂ ਅਸੀਂ ਸੋਚਦੇ ਹਾਂ, ਤਾਂ ਉਹ ਚੀਜ਼ ਹੀ ਤੁਹਾਨੂੰ ਮਕਬੂਲ ਬਣਾਉਂਦੀ ਹੈ ਨਾ। ਤਾਂ ਉਹ ਮੈਨੂੰ ਲੱਗਦਾ ਵੀ ਜੇ ਹੁਣ ਜਦੋਂ ਸਰਹੱਦਾਂ ਬੰਦ ਨੇ, ਜਦੋਂ ਪੋਲਿਟਿਕਸ 'ਚ ਕੁਝ ਹੋਰ ਨਹੀਂ ਰਿਹਾ, ਵਪਾਰ ਬੰਦ ਹੈ, ਤਾਂ ਉਦੋਂ ਇੱਕੋ ਹੀ ਸਾਡੇ ਕੋਲ ਤਰੀਕਾ ਕਲਚਰ, ਜਿਹਦੇ ਤਹਿਤ ਅਸੀਂ ਐਕਸਚੇਂਜ ਕਰ ਸਕਦੇ ਹਾਂ, ਤੇ ਮੈਨੂੰ ਲੱਗਦਾ ਵੀ ਉਹਦੇ ਥਰੂ ਐਕਸਚੇਂਜ ਹੋ ਰਿਹਾ।
ਵੰਡ ਦੌਰਾਨ 20 ਲੱਖ ਤੋਂ ਵੱਧ ਲੋਕ ਮਾਈਗ੍ਰੇਟ ਹੋਏ, ਇੱਧਰੋਂ ਉੱਧਰੋਂ ਗਏ, 10 ਲੱਖ ਦੇ ਕਰੀਬ ਲੋਕਾਂ ਦੀਆਂ ਜਾਨਾਂ ਗਈਆਂ, ਭੈਣਾਂ ਮਾਤਾਵਾਂ ਦੇ ਰੇਪ ਵੀ ਹੋਏ, ਹਾਲਾਤ ਬਦਤਰ ਹੋ ਗਏ ਸੀ। ਤੇ ਭਾਜੀ ਹੁਣ ਪ੍ਰੈਜ਼ੈਂਟ ਟਾਈਮ ਦੇ ਵਿੱਚ ਸਿਚੁਏਸ਼ਨ ਇਹ ਹੈ ਵੀ ਸੋਸ਼ਲ ਮੀਡੀਆ ਦਾ ਯੁੱਗ ਆ, ਫੇਰ ਇੱਕ ਦੂਜੇ ਨਾਲ ਸਾਂਝਾਂ ਕਾਇਮ ਹੋ ਰਹੀਆਂ ਨੇ, ਦੋਵੇਂ ਦੇਸ਼ਾਂ ਦੇ ਲੋਕ ਆਪਸ ਵਿੱਚ ਮਿਲ ਰਹੇ ਨੇ, ਚਾਹੇ ਉੱਧਰ ਤੋਂ ਸੋਸ਼ਲ ਇਨਫਲੂਐਂਸਰ ਨੇ ਨਾਸਰ ਢਿੱਲੋਂ ਹੋਰ ਵਰਗੇ ਭਾਜੀ, ਤੇ ਇੱਧਰੋਂ ਵੀ ਆਪਣੇ ਸਾਵਲ ਧਾਮੀ ਹੋਰ ਭਾਜੀ ਵਰਗੇ ਕਾਫੀ ਜਣੇ ਨੇ। ਤੁਹਾਡੀ ਕੀ ਇਸ ਨੂੰ ਲੈ ਕੇ ਰਾਏ ਆ ਵੀ ਹੋਰ ਆਪਾਂ ਈਜ਼ੀ ਸੰਬੰਧ ਕਿਵੇਂ ਕ੍ਰੀਏਟ ਕਰ ਸਕਦੇ ਹਾਂ?
ਦੇਖੋ, ਸੋਸ਼ਲ ਮੀਡੀਆ ਨੇ ਨਿਰਸੰਦੇਹ ਜਿਹੜਾ ਬਿਨਾਂ ਸ਼ੱਕ ਰੋਲ ਪਲੇ ਕੀਤਾ ਸਾਨੂੰ ਨੇੜੇ ਲੈ ਕੇ ਆਉਣ 'ਚ, ਇੰਟਰੈਕਸ਼ਨ ਵਧਾਉਣ 'ਚ, ਪਰ ਆਪਾਂ ਨੂੰ ਇਹ ਸਮਝਣਾ ਪਊਗਾ ਵੀ ਸੋਸ਼ਲ ਮੀਡੀਆ ਦੀ ਇੱਕ ਲਿਮਿਟ ਹੈ। ਸੋਸ਼ਲ ਮੀਡੀਆ ਜਿਹੜਾ ਹੈਗਾ ਆ ਉਹ ਪੂਰਾ ਜਿਹੜਾ ਇੱਕ ਫਿਜ਼ੀਕਲ ਐਕਸਚੇਂਜ ਹੈ ਜਾਂ ਜਿਹੜਾ ਇੱਕ ਮੀਨਿੰਗਫੁਲ ਐਕਸਚੇਂਜ ਹੈ, ਉਹਦਾ ਬਦਲ ਨਹੀਂ ਹੋ ਸਕਦਾ।
ਜੀ,
ਠੀਕ ਹੈ, ਤਾਂ ਉਹਦੇ ਵਿੱਚ ਇਹ ਹੈ ਵੀ ਜਿਹੜਾ ਸੋਸ਼ਲ ਮੀਡੀਆ ਹੁਣ ਜਿਹੜਾ ਸਾਰਾ ਹੀ ਕੁਝ ਉਹ ਚੰਗਾ ਹੀ ਦਿਖਾਉਂਦਾ ਜਾਂ ਉਹਨੂੰ ਇਹ ਲੱਗਦਾ ਵੀ ਇੱਥੇ ਜੱਫੀਆਂ ਹੀ ਪੈਂਦੀਆਂ ਨੇ।
ਜੀ,
ਦੇਖੋ, ਜਦੋਂ ਤੁਸੀਂ ਇੱਕ ਵੰਡ ਚੱਲੇ ਹੋ ਗਈ, ਤਿੰਨ ਜੰਗਾਂ ਹੋ ਗਈਆਂ, ਇੰਨੇ ਸਾਲ ਲੰਘ ਗਏ, ਉਹਦੇ ਵਿੱਚ ਬਹੁਤ ਸਾਰਾ ਕੁਝ ਹੋਰ ਵੀ ਹੋਇਆ, ਉਹ ਵੀ ਪੋਲਿਟਿਕਸ ਹੈਗੀ ਆ। ਮਤਲਬ ਕਿ ਜਿੱਥੇ ਸਾਡਾ ਚੰਗਾ ਪੱਖ ਹੈ ਉਹਦੇ ਕੁਝ ਦੂਜੇ ਪੱਖ ਵੀ ਨੇ, ਤਾਂ ਉਹਦੇ ਵਿੱਚ ਇਹ ਹੈ ਵੀ ਉਹਦਾ ਫਿਜ਼ੀਕਲ ਰੂਪ 'ਚ ਕੁਝ ਹੋਊਗਾ ਨਾ, ਮਤਲਬ ਕਿ ਉਹ ਜ਼ਿਆਦਾ ਵੱਡਾ। ਔਰ ਦੂਜੀ ਗੱਲ ਉਹਦੇ 'ਚ ਨਾ ਇਕੱਲੀ ਇਹ ਨਹੀਂ ਹੁੰਦਾ ਵੀ ਤੁਸੀਂ ਘੋੜੀਆਂ ਦਿਖਾਤੀਆਂ, ਤੁਸੀਂ ਵੱਡੀਆਂ ਹਵੇਲੀਆਂ ਦਿਖਾਤੀਆਂ, ਤੁਸੀਂ ਆਮ ਲੋਕਾਂ ਦੀ ਸਾਂਝ ਵੀ ਦਿਖਾਉਣੀ ਹੈ।
ਮੰਨ ਲਓ ਤੁਸੀਂ, ਹੈ ਨਾ, ਜਿਹਦੇ ਵਿੱਚ ਹਮ ਲੋਕ ਜਿਹੜਾ ਸਾਡਾ ਕਲਚਰਲ ਐਕਸਚੇਂਜ ਹੈ, ਪੀਪਲ ਟੂ ਪੀਪਲ ਕੰਟੈਕਟ ਹੈ, ਹੁਣ ਉਹਦੇ ਵਿੱਚ ਜਿਹੜਾ ਸੋਸ਼ਲ ਇਹਨਾਂ ਨੇ ਰੋਲ ਪਲੇ ਕੀਤਾ, ਜਿਹੜੇ ਵੀ ਲੋਕਾਂ ਦਾ ਤੁਸੀਂ ਨਾਂ ਲਿਆ, ਉਹਨਾਂ ਦਾ ਰੋਲ ਰਹੂਗਾ ਵੀ। ਪਰ ਮੇਰਾ ਪੁਆਇੰਟ ਇਹ ਹੈ ਵੀ ਇਹਨੂੰ ਲਾਰਜਰ ਸਕੇਲ ਤੇ ਲੈ ਕੇ ਜਾਣਾ, ਤਾਂ ਫਿਰ ਰੀਅਲ ਮਾਇਨਿਆਂ 'ਚ ਕੁਝ ਚੇਂਜ ਹੋਵੇ।
ਹਾਂ,
ਹੁਣ ਇਹਦੇ ਨਾਲ ਸ਼ੁਰੂਆਤ ਹੋ ਗਈ, ਠੀਕ ਹੋ ਗਿਆ, ਪਰ ਇਸ ਤੋਂ ਅੱਗੇ ਹੁਣ ਇਹ ਸੋਸ਼ਲ ਮੀਡੀਆ ਨਹੀਂ ਉਹਨੂੰ ਲੈ ਕੇ ਜਾ ਸਕਦਾ। ਠੀਕ ਹੈ, ਇਸ ਤੋਂ ਅੱਗੇ ਇਹਨੇ ਹੋਰ ਐਫਰਟਸ ਦੇ ਨਾਲ ਜਾਣਾ ਕਿ ਜੇ ਕੋਈ ਬੰਦਾ ਉੱਥੇ ਟਰੈਵਲ ਵੱਧ ਤੋਂ ਵੱਧ ਕਰੂਗਾ, ਠੀਕ ਹੈ, ਕੋਈ ਜਾਊਗਾ, ਕੋਈ ਜਾ ਕੇ ਲਿਖੂਗਾ, ਕੋਈ ਦਬਾਅ ਬਣਾਊਗਾ ਗਵਰਨਮੈਂਟਸ ਤੇ ਕਿ ਸਾਡਾ ਖੋਲੋ, ਕੋਈ ਹੋਰ ਚੀਜ਼ਾਂ ਹੋਣਗੀਆਂ, ਕੋਈ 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 ਟੈਂਜੀਬਲ ਰੂਪ ਦੇ ਵਿੱਚ ਜਦੋਂ ਚੀਜ਼ਾਂ ਹੋਣਗੀਆਂ, ਮੈਨੂੰ ਲੱਗਦਾ ਉਹ ਜ਼ਿਆਦਾ ਪਲੇ ਹੁਣ ਰੋਲ ਕਰੂਗਾ। ਸੋਸ਼ਲ ਮੀਡੀਆ ਦਾ ਰੋਲ ਚੱਲੀ ਜਾਊਗਾ, ਕਿਉਂਕਿ ਕੱਲ ਨੂੰ ਦੇਖੋ ਹੁਣ ਉੱਥੇ ਟਵਿੱਟਰ ਬੰਦ ਹੈ, ਠੀਕ ਹੈ, ਕੱਲ ਨੂੰ ਉਹ ਫੇਸਬੁੱਕ ਵੀ ਬੰਦ ਕਰ ਦੇਣ, YouTube ਵੀ ਕਰ ਦੇਣ, ਤੁਹਾਡਾ ਕਿੱਥੇ ਰਹਿ ਗਿਆ ਫਿਰ?
ਹਾਂ ਬਿਲਕੁਲ।
ਇਹ ਸਾਰੀਆਂ ਚੀਜ਼ਾਂ ਨੂੰ ਤੁਹਾਨੂੰ ਦੇਖਣਾ ਪਊਗਾ ਕਿ ਕਿਵੇਂ ਤੁਸੀਂ ਕਰਨਾ। ਫਿਰ ਜਦੋਂ ਤੁਸੀਂ ਉਹ ਇੰਟਰੈਕਸ਼ਨ ਕਰ ਵੀ ਰਹੇ ਹੋ ਤਾਂ ਉਹਦੇ ਵਿੱਚ ਤੁਸੀਂ ਕਿਹੜਾ ਪੱਖ ਉਭਾਰ ਰਹੇ ਹੋ, ਠੀਕ ਹੈ ਨਾ ਜੀ। ਜੇ ਤੁਸੀਂ ਦੇਖੋ ਹੰਬਲ ਹੋਣਾ, ਜੇ ਤੁਸੀਂ ਘੋੜੀ ਨਾਲ ਘੋੜੀ ਚੜਿਆ ਬੰਦਾ ਹੀ ਜੱਫੀ ਪਾ ਰਿਹਾ, ਤਾਂ ਘੋੜੀ ਚੜਿਆ ਹੰਬਲ ਨਹੀਂ ਹੋ ਸਕਦਾ। ਇਹ ਜਿਹੜੀ ਤੁਹਾਡਾ ਜਿਹੜਾ ਸਾਰਾ ਐਕਸਚੇਂਜ ਹੋਣਾ ਹੈ, ਜੇ ਤੁਸੀਂ ਹੰਬਲਨੈਸ ਦੇ ਨਾਲ ਸ਼ੋਅ ਕਰੋਗੇ ਤਾਂ ਹੀ ਤੁਸੀਂ ਅਗਲੇ ਨੂੰ ਐਕਸੈਪਟ ਕਰ ਸਕਦੇ ਹੋ। ਤਾਂ ਮੇਨ ਦੂਜੀ ਗੱਲ ਸਾਨੂੰ ਇਹ ਸਮਝਣੀ ਚਾਹੀਦੀ ਲੈਂਗੁਏਜ ਦਾ ਐਂਗਲ ਜਿਹੜਾ ਹੈਗਾ, ਲੈਂਗੁਏਜ ਦਾ ਉੱਥੇ ਬੁਰਾ ਹਾਲ ਹੈ ਪੰਜਾਬੀ ਦਾ। ਠੀਕ ਹੈ, ਉਹ ਪੰਜਾਬੀ ਬੋਲਦੇ ਬੋਲਦੇ ਨੇ, ਲਿਖਣ ਦਾ ਪੜ੍ਹਾਈ ਦਾ ਕੋਈ ਸਕੋਪ ਨਹੀਂ ਉੱਥੇ। ਤੇ ਜਿਹੜਾ ਕੋਈ ਬੱਚਾ ਪੜ੍ਹਦਾ ਵੀ ਆ ਉਹਨੂੰ ਕੋਈ ਨੌਕਰੀ ਨਹੀਂ ਮਿਲਦੀ। ਆਪਣੇ ਤਾਂ ਇੱਥੇ ਫਿਰ ਵੀ ਥੋੜਾ ਪੰਜਾਬੀ ਦਾ ਥੋੜਾ ਬਹੁਤਾ ਰੁਜ਼ਗਾਰ ਤਾਂ ਹੈ। ਤਾਂ ਉਹ ਇੱਕ ਬੜੀ ਵੱਡੀ ਹਰਡਲ ਹੈ ਜਦੋਂ ਤੱਕ ਉਹ ਹਰਡਲ ਨੂੰ ਉਹ ਕ੍ਰਾਸ ਨਹੀਂ ਲੋਕ ਕਰਦੇ, ਫਿਰ ਇਹ ਸੋਸ਼ਲ ਮੀਡੀਆ ਦੀਆਂ ਗੱਲਾਂ ਬਾਤਾਂ ਹੀ ਨੇ।
ਜੀ।
12 ਕਰੋੜ ਪੰਜਾਬੀ ਆ ਉੱਥੇ, ਅਸੀਂ ਤਾਂ 2-2.5 ਕਰੋੜ ਆ।
ਹਾਂਜੀ ਹਾਂ।
ਠੀਕ ਹੈ, ਤੇ ਜੇ ਪੰਜਾਬ ਦਾ ਕੋਈ ਭਲਾ ਹੋਣਾ, ਪੰਜਾਬੀ ਦਾ ਕੋਈ ਭਲਾ ਹੋਣਾ, ਤਾਂ ਉਹਨਾਂ ਤੋਂ ਬਿਨਾਂ ਨਹੀਂ ਹੋ ਸਕਦਾ ਤਾਂ ਉਹ ਭਲਾ ਹੋਊਗਾ ਤਾਂ ਜੇ ਉੱਥੇ ਪੰਜਾਬੀ ਸਕੂਲਾਂ 'ਚ ਲਾਗੂ ਹੋਊਗੀ, ਪੰਜਾਬੀ ਲੈਂਗੁਏਜ ਚੱਲੂਗੀ, ਤਾਂ ਫਿਰ ਹੌਲੀ ਹੌਲੀ ਹੋ ਜਾਊਗਾ ਇਹ।
ਜੀ। ਭਾਈ, ਪਾਕਿਸਤਾਨ ਦੇ ਲੋਕਾਂ ਦਾ ਹਮੇਸ਼ਾ ਬਲੇਮ ਰਿਹਾ ਵੀ ਸਾਡੀ ਪਾਕਿਸਤਾਨ ਗੌਰਮੈਂਟ ਆ, ਉਹ ਭਾਰਤੀ ਲੋਕਾਂ ਨੂੰ ਵੀਜ਼ੇ ਦਿੰਦੀ ਆ, ਬਹੁਤ ਸਸਤੇ ਰੇਟਾਂ ਤੇ ਉਹ ਪਾਕਿਸਤਾਨ ਦੇ ਦਰਸ਼ਨ ਕਰ ਦਿੰਦੇ ਨੇ, ਘੱਟ ਡਾਲਰ 'ਚ ਆ ਕੇ ਮੱਥਾ ਟੇਕ ਜਾਂਦੇ ਨੇ। ਪਰ ਭਾਰਤ ਦੀ ਸਰਕਾਰ ਦਾ ਰੁਖ ਹਮੇਸ਼ਾ ਸਖਤ ਰਿਹਾ, ਸਾਨੂੰ ਵੀਜ਼ਾ ਨਹੀਂ ਮਿਲਦਾ, ਅਸੀਂ ਜਾਣਾ ਚਾਹੁੰਦੇ ਹਾਂ ਪਾਕਿਸਤਾਨ, ਭਾਰਤ ਜਾਣਾ ਚਾਹੁੰਦੇ ਹਾਂ, ਪੰਜਾਬ ਦੇ ਦਰਸ਼ਨ ਕਰਨਾ ਚਾਹੁੰਦੇ ਹਾਂ, ਸਾਡੇ ਵੀ ਇੱਥੇ ਇਤਿਹਾਸਿਕ ਸਥਾਨ ਨੇ। ਉਹਨਾਂ ਦਾ ਹਮੇਸ਼ਾ ਲਾਂਭਾ ਰਿਹਾ। ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਵੀ ਹਾਂ ਇਹ ਹੋ ਸਕਦੇ ਨੇ ਰਿਲੇਸ਼ਨ, ਹੋਰ ਦੁਵੱਲੇ ਸੰਬੰਧ ਨੇ ਜਿਹੜੇ ਮਜ਼ਬੂਤ ਹੋ ਸਕਦੇ ਨੇ?
ਨਹੀਂ ਨਹੀਂ, ਬਿਲਕੁਲ ਬਿਲਕੁਲ, ਉਹ ਚਲੋ ਗਿਲਾ ਹੈਗਾ, ਪਰ ਚਲੋ ਵੱਡੇ ਭਰਾ ਥੋੜਾ ਜਿਹਾ ਖਿੱਚਦੇ ਵੀ ਹੁੰਦੇ ਨੇ ਆਪਣੇ ਆਪ ਨੂੰ। ਭਾਰਤ ਇੱਕ ਵੱਡਾ ਮੁਲਕ ਹੈ ਤੇ ਥੋੜਾ ਜਿਹਾ ਉਹਦਾ ਇੱਕ ਹੈਗਾ ਐਟੀਟਿਊਡ, ਤੇ ਪਰ ਇਹਦਾ ਮਤਲਬ ਇਹ ਨਹੀਂ ਵੀ ਪਾਕਿਸਤਾਨ ਤੋਂ ਕੋਈ ਐਕਸਚੇਂਜ ਹੋਣ ਦੀ ਸੰਭਾਵਨਾ ਨਹੀਂ ਜਾਂ ਹੋਇਆ ਹੀ ਨਹੀਂ।
ਜੀ।
ਘੱਟ ਹੋਇਆ, ਘੱਟ ਹੋ ਰਿਹਾ। ਹਾਂ, ਸਿਚੁਏਸ਼ਨ ਬਦਲਦੀ ਰਹਿੰਦੀ ਹੈ ਤੇ ਉਮੀਦ ਰੱਖਣੀ ਚਾਹੀਦੀ ਹੈ ਬਦਲੂਗੀ ਸਿਚੁਏਸ਼ਨ।
ਸਮਝੌਤਾ ਐਕਸਪ੍ਰੈਸ ਵੀ ਬੰਦ ਹੋ ਗਈ ਹੁਣ ਤਾਂ, ਕਾਫੀ ਜਿਹੜੇ ਆਪਣੇ ਟ੍ਰੇਡ ਰੂਟ ਸੀ ਉਹ ਵੀ ਬੰਦ ਹੋਏ ਪਏ ਨੇ ਭਾਜੀ।
ਨਹੀਂ, ਉਹ ਠੀਕ ਹੈ, ਮਤਲਬ ਕਿ ਹਾਲਾਤ ਟਫ ਨੇ। ਦੇਖੋ ਕੀ ਹੁੰਦਾ ਨਾ, ਜਿਹੜਾ ਨਾ ਮਤਲਬ ਕਿ ਜਿਵੇਂ ਇੱਕ ਕਹਾਵਤ ਹੈ, ਕੋਈ ਬੰਦਾ ਆਪਣਾ ਪਿਸ਼ਾਬ ਨਹੀਂ ਬੰਦ ਕਰ ਸਕਦਾ। ਕੁਛ ਚੀਜ਼ਾਂ ਨੈਚੁਰਲ ਹੁੰਦੀਆਂ ਨੇ। ਮਤਲਬ ਕਿ ਉਹ ਜਿਹੜਾ ਟ੍ਰੇਡ ਆ, ਉਹ ਜਿਹੜੇ ਰਸਤੇ ਨੇ, ਉਹ ਨੈਚੁਰਲ ਰਸਤੇ ਨੇ। ਉਹ ਰਸਤੇ ਅਸੀਂ ਇੱਦਾਂ ਨਹੀਂ ਬਣਾਏ ਵੀ ਇੱਥੋਂ ਸੜਕ ਕੱਢਤੀ। ਜੀ। ਠੀਕ ਹੈ ਨਾ? ਉਹ ਜਿਹੜੀ ਜਰਨੈਲੀ ਸੜਕ ਜਾਂਦੀ ਹੈ, ਉਹ ਇੱਕ ਨੈਚੁਰਲ ਰੂਟ ਹੈ। ਸਿਲਕ ਰੂਟ ਤੋਂ ਬਾਅਦ ਉੱਥੇ GT road ਹੁਣ ਚੱਲਿਆ, ਸ਼ੇਰ ਸ਼ਾਹ ਸੂਰੀ ਤੋਂ ਲੈ ਕੇ ਹੁਣ ਤੱਕ। ਤਾਂ ਉਹ ਨੈਚੁਰਲ ਰੂਟ ਨਹੀਂ ਬੰਦ ਹੋਣਾ ਕਦੇ। ਇਹ 50 ਸਾਲ ਦਾ, 20 ਸਾਲ ਦਾ ਇੱਕ ਪੀਰੀਅਡ ਆ ਜਾਂਦਾ ਜਿਹਦੇ 'ਚ ਕੋਈ ਬੰਨ੍ਹ ਮਾਰਨ ਦੀ ਕੋਸ਼ਿਸ਼ ਕਰਦਾ। ਇੱਦਾਂ ਬੰਨ੍ਹ ਬੁੰਨ ਨਹੀਂ ਲੱਗਦੇ ਹੁੰਦੇ। ਤੇ ਦੇਸ਼ ਤਾਂ ਬਦਲਦੇ ਰਹਿੰਦੇ ਨੇ। ਠੀਕ ਹੈ, ਮਤਲਬ ਕਿ ਕੋਈ ਪਰਮਾਨੈਂਟ ਨਹੀਂ ਇੱਥੇ। ਜੀ। ਜਿਹੜੇ ਦੇਸ਼ ਪਹਿਲਾਂ ਰਹੇ ਨੇ, ਉਹ ਨਹੀਂ ਰਹੇ, ਇਹ ਦੇਸ਼ਾਂ ਨੇ ਵੀ ਨਹੀਂ ਰਹਿਣਾ। ਤੇ ਸਰਹੱਦਾਂ ਇੱਦਾਂ, ਤੇ ਰੂਟ ਜਿਹੜਾ ਉਹ ਸਾਰਾ ਖਿੱਤਾ ਹੈ, ਖਿੱਤੇ ਨੇ ਕਿਤੇ ਉੱਡ ਕੇ ਨਹੀਂ ਜਾਣਾ, ਖਿੱਤੇ ਨੇ ਇੱਥੇ ਹੀ ਰਹਿਣਾ। ਤੇ ਉਹ ਜਿਹੜੇ ਉਹਦੇ ਜਿਹੜੇ ਰਸਤੇ ਨੇ, ਨੈਚੁਰਲ ਜੋ ਉਹਦੀ ਜਿਹੜੀ ਵਿਵਸਥਾ ਹੈ, ਉਹਨੇ ਕਾਇਮ ਰਹਿਣਾ।
ਭਾਜੀ, ਇੱਕ ਤਰਾਸਦੀ ਰਹੀ ਆ ਬਹੁਤ ਵੱਡੀ। ਹਾਂਜੀ। ਉੱਧਰੋਂ ਜੋ ਵੰਡ ਤੋਂ ਬਾਅਦ ਆਪਣੇ ਬਹੁਤ ਹੀ ਪੰਜਾਬੀ ਆਏ ਜਾਂ ਭਾਰਤੀ ਆਏ ਇੱਧਰ, ਤੇ ਉਹਨਾਂ ਦੇ ਇੱਥੇ ਰਹੇ ਨਹੀਂ, ਠਹਿਰੇ ਨਹੀਂ, ਉਹਨਾਂ ਨੂੰ ਜਾਂ ਕਹਿ ਲਓ ਸਮਾਜ ਨਹੀਂ ਇਹੋ ਜਿਹਾ ਮਿਲਿਆ, ਉਹ ਇੱਥੋਂ ਪਲਾਇਨ ਕਰਕੇ ਹੋਰ ਦੇਸ਼ਾਂ ਵੱਲ ਮੂਵ ਹੋ ਗਏ, ਵੈਸਟ ਵੱਲ ਮੂਵ ਹੋ ਗਏ। ਪਰ ਤਰਾਸਦੀ ਸਭ ਤੋਂ ਵੱਡੀ ਇਹ ਆ ਵੀ ਅੱਜ ਦੂਜੇ ਦੇਸ਼ ਵੀ ਪੰਜਾਬੀਆਂ ਨੂੰ ਅਪਣਾਉਣ ਤੋਂ ਨਾਂਹ ਕਰ ਰਹੇ ਨੇ, ਵੀ ਵਾਪਸ ਭੇਜ ਰਹੇ ਨੇ ਜਹਾਜ਼ ਭਰ ਭਰ ਕੇ।
ਹਾਂ, ਉਹ ਬਾਬਾ ਫਰੀਦ ਦਾ ਸ਼ੇਰ ਨਾ, ਬਾਹਰ ਪਰਾਏ ਬੈਸਣਾ। ਮਤਲਬ ਕਿ ਉਹ ਵੀ ਜਿਹੜਾ ਹੈਗਾ ਕਿ ਸਾਨੂੰ ਬਾਹਰ ਪਰਾਏ ਬੈਸਣ ਦਾ ਇੱਕ ਸਾਨੂੰ ਨਹੀਂ ਮੌਕਾ ਨਾ ਦੇਵੇ ਪਰਮਾਤਮਾ, ਇਸ ਕਿਸਮ ਦੀ ਬਦਦੁਆ ਇੱਕ ਮੰਨੀ ਜਾਂਦੀ ਹੈ ਕਿ ਤੁਹਾਨੂੰ ਦੇਸ਼ ਨਿਕਾਲਾ ਮਿਲ ਜੇ। ਤਾਂ ਉਹਦੇ ਵਿੱਚ ਇਹ ਹੁੰਦਾ ਜੀ, ਦੇਖੋ, ਜੋ ਤੁਸੀਂ ਹੈਗੇ ਹੋ, ਜਿੱਥੇ ਵੀ ਤੁਸੀਂ, ਜਿੱਥੋਂ ਤੁਹਾਡਾ ਮੁੱਢ ਹੈ। ਜੀ। ਠੀਕ ਹੈ, ਹੁਣ ਤੁਸੀਂ ਦੇਖੋ, ਕਮਲਾ ਹੈਰਿਸ ਨੇ ਇਲੈਕਸ਼ਨ ਲੜੀ ਹੈ ਉਹਦੀ ਆਪਣੇ ਅਮਰੀਕਨ ਪ੍ਰੈਜ਼ੀਡੈਂਸ਼ੀਅਲ ਦੀ, ਚਲੋ ਹਾਰ ਗਏ ਉਹ। ਜੀ। ਪਰ ਜਦੋਂ ਕੈਂਪੇਨ ਚੱਲ ਰਹੀ ਸੀ, ਉਹਨਾਂ ਦੇ ਦਾਦੇ ਪੜਦਾਦੇ ਗਏ ਸੀ ਅਮਰੀਕਾ। ਜੀ। ਠੀਕ ਹੈ, ਤਾਂ ਹੁਣ ਜਦੋਂ ਕੈਂਪੇਨ ਹੋਈ ਹੈ ਤਾਂ ਉਹਨੂੰ ਇੰਡੀਅਨ ਓਰੀਜਨ ਦੀ ਕੈਂਡੀਡੇਟ ਹੀ ਮੰਨਿਆ ਗਿਆ। ਤਾਂ ਪਿਛੋਕੜ ਐਡਾ ਵੱਡੀ ਚੀਜ਼ ਹੁੰਦੀ ਹੈ, ਤੁਸੀਂ ਉਹ ਤੋਂ ਪੈਂਡਾ ਨਹੀਂ ਛੁਡਾ ਸਕਦੇ। ਜੀ। ਤਾਂ ਸਾਡੀ ਤਾਂ ਹਜੇ ਗੱਲ ਹੀ ਰੀਸੈਂਟ ਦੀ ਹੈ। ਤਾਂ ਪੁਆਇੰਟ ਇਹ ਹੈ ਵੀ ਜੇ ਤਾਂ ਸਾਡਾ ਕਿੱਲਾ ਮਜ਼ਬੂਤ ਰਹੂਗਾ ਤਾਂ ਅਸੀਂ ਤਿੰਗੜ ਵੀ ਸਕਦੇ ਹਾਂ। ਜੀ। ਜੇ ਹੁਣ ਸਾਡਾ ਇੱਥੋਂ ਹੀ ਸਿਸਟਮ ਜਿਹਾ ਹਿੱਲ ਗਿਆ, ਫਿਰ ਦੇਖੋ ਅਮਰੀਕਾ ਕੈਨੇਡਾ ਦੇ ਵਿੱਚ ਚਾਹੇ ਉਹ ਸਾਡੀਆਂ ਪੱਗਾਂ ਲਾਹ ਰਹੇ ਨੇ ਜਾਂ ਜੋ ਵੀ ਕਰ ਰਹੇ ਨੇ, ਉਹ ਚੀਜ਼ਾਂ ਉੱਦਾਂ ਹੋਣਗੀਆਂ, ਕਿਉਂਕਿ ਜਦੋਂ ਤੁਸੀਂ ਆਪਣੇ ਧੁਰੇ ਤੋਂ ਕਮਜ਼ੋਰ ਹੁੰਦੇ ਹੋ, ਤਾਂ ਜਿਹੜੀ ਤੁਹਾਡੀ ਪੈਰੀਫਰੀ ਹੈ, ਜੀ। ਉਹ ਵੀ ਜਿਹੜੀ ਵਾਇਲੇਟ ਹੋਣੀ ਸੁਭਾਵਿਕ ਹੁੰਦੀ ਹੈ।
ਭਾਜੀ, ਇਨਵਾਇਰਨਮੈਂਟ ਪੱਖ ਤੋਂ ਵੀ ਗੱਲ ਕਰ ਲਈਏ ਆਪਾਂ ਇੱਕ। ਪਾਕਿਸਤਾਨ ਹਮੇਸ਼ਾ ਬਲੇਮ ਕਰਦਾ ਇੰਡੀਆ ਨੂੰ ਵੀ AQI index ਆ ਜਿਹੜਾ ਉਹਨਾਂ ਦਾ, ਏਅਰ ਕੁਆਲਿਟੀ ਇੰਡੈਕਸ ਆ, ਉਹ 2000 ਤੱਕ ਵੀ ਚਲਿਆ ਜਾਂਦਾ। ਜਦੋਂ ਆਪਣਾ ਇੱਥੋਂ ਝੋਨੇ ਨੂੰ, ਪਰਾਲੀ ਨੂੰ ਅੱਗ ਲਾਉਂਦੇ ਆ, ਤਾਂ ਰਿਲੇਸ਼ਨ ਹੋਰ ਨੇੜੇ ਹੋਣ ਦੀ ਬਜਾਏ ਖਰਾਬ ਹੋ ਜਾਂਦੇ ਨੇ। ਇਹ ਬਲੇਮ ਗੇਮ ਚੱਲਦੀ ਆ, ਇਹਦਾ ਕੀ ਹੱਲ ਹੋ ਸਕਦਾ?
ਨਹੀਂ, ਦੇਖੋ, ਜਦੋਂ ਮੈਂ ਗਿਆ ਹੋਇਆ ਸੀਗਾ ਉੱਥੇ, ਤਾਂ ਉਦੋਂ ਇੱਕ ਭਗਵੰਤ ਮਾਨ ਉਹਨਾਂ ਦਾ ਇੱਕ ਸਟੇਟਮੈਂਟ ਚੁਟਕਲਾ ਨੁਮਾ ਚੱਲਿਆ ਸੀ। ਬਿਲਕੁਲ। ਵੀ ਹਾਂ ਵੀ ਦਿੱਲੀ ਵਾਲੇ ਸਾਨੂੰ ਧੂੰਆਂ ਕਹੀ ਜਾਂਦੇ ਨੇ, ਲਾਹੌਰ ਵਾਲੇ ਵੀ ਜਿਹੜਾ ਧੂੰਆਂ ਉਹ ਇੱਥੇ ਹੀ ਗੇੜੇ ਕੱਢੀ ਜਾਂਦਾ। ਤਾਂ ਚਲੋ ਉਹ ਇੱਕ ਮਜ਼ਾਕ ਦੀ ਗੱਲ ਉਹਨਾਂ ਨੇ ਕਹੀ ਸੀ ਉਸ ਟਾਈਮ ਤੇ। ਪਰ ਗੱਲ ਇਹ ਹੈ ਵੀ ਦੇਖੋ, ਇਹ ਸਾਡੇ ਸਾਰੇ ਤਾਂ ਹੀ ਤਾਂ ਸਾਡੇ ਮਸਲੇ ਸਾਂਝੇ ਨੇ ਨਾ। ਜੀ। ਤਾਂ ਹੀ ਤਾਂ ਰੋਕਾਂ ਨਹੀਂ ਵਿੱਚ ਪੈ ਸਕਦੀਆਂ। ਮੰਨ ਲਓ ਅਸੀਂ, ਚਲੋ ਸਾਡਾ ਜ਼ੋਰ ਚੱਲਦਾ ਸੀ ਸਿਆਸਤਦਾਨਾਂ ਦਾ, ਉਹਨਾਂ ਨੇ ਮਤਲਬ ਕਿ ਕੰਧ ਕੱਢ ਕੇ ਧਰਤੀ ਵੰਡ ਲਈ, ਤੁਸੀਂ ਅਸਮਾਨ ਨਹੀਂ ਵੰਡ ਸਕਦੇ, ਹਵਾ ਨਹੀਂ ਵੰਡ ਸਕਦੇ।
ਠੀਕ ਹੈ ਨਾ?
ਜੀ।
ਉਹ ਮਸਲੇ ਅਸਮਾਨ ਤੇ ਹਵਾ ਦੇ ਹੀ ਨੇ ਨਾ, ਜਿਹੜੇ ਤੁਸੀਂ ਗੱਲ ਕਰ ਰਹੇ ਹੋ।
ਜੀ।
ਤਾਂ ਗੱਲ ਇਹੀ ਹੈ ਵੀ ਜਦੋਂ ਸਾਡਾ ਸਾਰਾ ਕੁਝ ਜੁੜਿਆ ਹੋਇਆ ਨਾ, ਫਿਰ ਇਹ ਮਸਲੇ ਤਾਂ ਹੀ ਹੱਲ ਹੋਣਗੇ ਜੇ ਅਸੀਂ ਆਪਸ 'ਚ ਖੁੱਲਾਂਗੇ। ਠੀਕ ਹੈ, ਇਹ ਰਸਤੇ ਬਣਨਗੇ।
ਜੀ।
ਤਾਂ ਇਹਦੇ ਵਿੱਚ ਇਹੀ ਹੈ ਵੀ ਤਾਂ ਹੀ ਆਪਾਂ ਨੂੰ ਨੇਚਰ ਤੇ ਵੱਧ ਟੇਕ ਹੈ ਬੰਦਿਆਂ ਨਾਲੋਂ, ਕਿ ਨੇਚਰ ਨੇ ਉਹ ਰਸਤੇ ਆਪ ਹੀ ਖੋਲ੍ਹਣੇ ਨੇ।
ਜੀ। ਪਾਕਿਸਤਾਨ ਦੇ ਪੰਜਾਬੀ ਲੋਕ ਗੇਮਾਂ ਨੂੰ, ਖੇਡਾਂ ਨੂੰ ਕਿੰਨਾ ਕੁ ਪਿਆਰ ਕਰਦੇ ਨੇ? ਗੇਮਸ ਨੂੰ, ਚਾਹੇ ਕਬੱਡੀ ਨੂੰ ਲੈ ਕੇ, ਹੋਰ ਜਿਹੜੀਆਂ ਪੰਜਾਬ ਦੀਆਂ ਵਿਰਾਸਤੀ ਗੇਮਾਂ ਨੇ, ਚਾਹੇ ਉਹ ਗੁੱਲੀ ਡੰਡਾ ਹੋਵੇ, ਕ੍ਰਿਕਟ, ਗਲੀ ਕ੍ਰਿਕਟ ਹੋਵੇ, ਸਰ ਇਹੋ ਜਿਹੀਆਂ ਗੇਮਸ ਨੂੰ ਲੈ ਕੇ ਉਹ ਕਿੰਨਾ ਕੁ ਉਤਸ਼ਾਹਿਤ ਨੇ?
ਦੇਖੋ, ਵਿਰਾਸਤੀ ਖੇਡਾਂ ਤਾਂ ਮਤਲਬ ਕਿ ਮੈਨੂੰ ਇੰਨੀਆਂ ਨਹੀਂ ਦੇਖਣ ਦਾ ਮੌਕਾ ਮਿਲਿਆ, ਕਿਉਂਕਿ ਚਲੋ ਮੈਂ ਸ਼ਹਿਰਾਂ 'ਚ ਵੀ ਰਿਹਾ, ਕੁਛ ਪਿੰਡਾਂ 'ਚ ਵੀ ਗਿਆ, ਕਿਉਂਕਿ ਉਦੋਂ ਕਿਹੜਾ ਕੋਈ ਖੇਡਦਾ ਹੀ ਸੀਗਾ ਉੱਥੇ ਮੌਕੇ 'ਤੇ।
ਜੀ।
ਹਾਂ, ਕ੍ਰਿਕਟ ਜ਼ਰੂਰ ਲੋਕੀ ਖੇਡਦੇ ਸੀ, ਉਹ ਮੈਂ ਦੇਖਿਆ ਜ਼ਰੂਰ। ਤੇ ਹੁਣ ਉਹ ਜੈਵਲਿਨ ਥਰੂ ਵਾਲਾ ਜਿਹੜਾ ਬੰਦਾ ਜਿਹੜਾ ਓਲੰਪਿਕ ਮੈਡਲ ਜਿੱਤ ਕੇ ਲਿਆਇਆ ਹੈ ਨਾ, ਉਹਦੇ ਕਰਕੇ ਲੋਕੀ ਨੇਜੇ ਸੁੱਟਣ ਵਾਲੇ ਪਾਸੇ ਵੀ ਹੋਏ ਹੋਏ ਨੇ।
ਹਾਂਜੀ।
ਹੈਗੀ ਤਾਂ ਉਹ ਵਿਰਾਸਤੀ ਗੇਮ ਹੀ ਹੈ ਨਾ ਸਾਡੀ।
ਜੀ।
ਤੇ ਦੇਖੋ, ਪਾਕਿਸਤਾਨ ਨੇ ਜਿਹੜੀ ਗੇਮ ਖੇਡਣੀ ਹੈ ਜਾਂ ਕਾਮਯਾਬ ਹੋਣਾ ਉੱਥੇ ਵੀ, ਉਹ ਵੀ ਜ਼ੋਰ ਜ਼ੂਰ ਵਾਲੀ ਗੇਮ 'ਚ ਹੀ ਕਾਮਯਾਬ ਹੋ ਸਕਦੇ ਨੇ। ਦਿਮਾਗੀ ਤੌਰ ਤੇ ਤਾਂ ਉਹ ਦਿਮਾਗੀ ਗੇਮਾਂ 'ਚ ਤਾਂ ਬਾਹਲਾ ਆ ਨਹੀਂ ਸਕਦੇ। ਤਾਂ ਉਹ ਗੇਮਾਂ ਹੈਗੀਆਂ ਨੇ ਉੱਥੇ। ਉੱਥੇ ਆਪਣੇ ਜਿਵੇਂ ਕਬੱਡੀ ਆ, ਉੱਥੇ ਘੋਲ ਨੇ। ਉੱਥੇ ਸ਼ਹਿਰ ਹੈ ਗੁਜਰਾਂਵਾਲਾ।
ਗੁਜਰਾਂਵਾਲਾ, ਹਾਂਜੀ।
ਗੁਜਰਾਂਵਾਲਾ ਜਿਹੜਾ ਭਲਵਾਨਾਂ ਦਾ ਸ਼ਹਿਰ ਮੰਨਿਆ ਜਾਂਦਾ। ਠੀਕ ਹੈ।
ਓਕੇ।
ਤਾਂ ਉਹ ਉੱਥੇ ਅਖਾੜੇ ਨੇ ਜੀ।
ਜੀ।
ਉਹ ਵੱਡੇ ਸ਼ਹਿਰਾਂ 'ਚ ਵੀ ਨੇ, ਛੋਟੇ ਸ਼ਹਿਰਾਂ 'ਚ ਵੀ ਨੇ, ਉਹ ਅਮਲ ਹੈਗਾ ਉੱਥੇ। ਸਵੇਰੇ ਵੀ ਉਹ ਕਰਦੇ ਨੇ ਆਪਣਾ ਤੇ ਸ਼ਾਮਾਂ ਨੂੰ ਵੀ ਕਰਦੇ ਨੇ। ਠੀਕ ਹੈ। ਤਾਂ ਉਹ ਖਾਣ ਪੀਣ ਦਾ ਦੇਖੋ, ਉਹ ਮਾਸ ਵੀ ਖਾਂਦੇ ਨੇ ਤੇ ਉਹ ਫਿਰ ਦੁੱਧ ਘਿਓ ਵੀ ਉੱਥੇ ਸਿਸਟਮ ਹੈਗਾ। ਤੇ ਉਹਦੇ ਕਰਕੇ ਸਰੀਰਕ ਤੌਰ ਤੇ ਵੀ ਸੁਡੌਲ ਨੇ।
ਜੀ।
ਤਾਂ ਉਹਦੇ ਕਰਕੇ ਫਿਰ ਉਹ ਦੂਜੀਆਂ ਗੇਮਾਂ ਜਿਹੜੀਆਂ ਨੇ ਉਹਨੂੰ ਹੈਗਾ ਫਰੋਗ ਮਿਲਦਾ।
ਭਵਿੱਖ ਵਿੱਚ ਵਿਦੇਸ਼ ਨੀਤੀ ਨੂੰ ਲੈ ਕੇ ਤੁਹਾਡੇ ਕੀ ਵਿਚਾਰ ਨੇ? ਇੱਕ ਦੂਜੇ ਤੇ ਬਲੇਮ ਗੇਮ ਖੇਡੀ ਜਾਂਦੀ ਹੈ ਵੀ ਪਾਕਿਸਤਾਨ ਨਹੀਂ ਘੱਟ, ਉਧਰ ਪਾਕਿਸਤਾਨ ਵਾਲੇ ਕਹਿੰਦੇ ਨੇ ਵੀ ਭਾਰਤ ਨਹੀਂ ਘੱਟ, ਤਾਂ ਕਰਕੇ ਰਿਸ਼ਤੇ ਕਲੋਜ਼ ਨਹੀਂ ਹੋ ਰਹੇ।
ਹਾਂ, ਉਹ ਗੱਲਾਂ ਹੈਗੀਆਂ ਪਾਕਿਸਤਾਨ ਤੇ ਭਾਰਤ ਵਾਲੀਆਂ ਤੁਸੀਂ ਜਿਹੜੀਆਂ ਕਹੀਆਂ ਨੇ, ਉਹ ਗੱਲਾਂ ਹੈਗੀਆਂ ਨੇ, ਪਰ ਹੌਲੀ ਹੌਲੀ ਨਾ ਇਹ ਕਰਨਾ ਹੀ ਪੈਣਾ, ਗੁਜ਼ਾਰਾ ਨਹੀਂ ਹੈ ਇਸ ਤੋਂ ਬਿਨਾਂ।
ਜੀ।
ਹੁਣ ਵੀ ਦੇਖੋ ਵੀ ਅਮਰੀਕਾ ਦੇ ਥੱਲੇ ਅਸੀਂ ਲੱਗ ਰਹੇ ਹਾਂ, ਠੀਕ ਹੈ, ਬੰਦੇ ਸਾਡੇ ਭੇਜ ਰਹੇ ਨੇ। ਸਾਡਾ ਪ੍ਰਧਾਨ ਮੰਤਰੀ ਜਿੱਦਣ ਉਤਰਿਆ, ਉਸੇ ਦਿਨ ਹੀ ਉਹਨਾਂ ਨੇ ਜਹਾਜ਼ ਭਰ ਕੇ ਭੇਜਤਾ।
ਜੀ।
ਅਗਲੇ ਨੇ ਮਤਲਬ ਕਿ ਸ਼ਰਮ ਹੀ ਨਹੀਂ ਮੰਨੀ ਇਸ ਗੱਲ ਦੀ। ਤਾਂ ਤੁਸੀਂ ਦੇਖੋ ਵੀ ਜੇ ਤੁਸੀਂ ਆਪਣੇ ਖਿੱਤੇ 'ਚ ਮਜ਼ਬੂਤ ਹੁੰਦੇ ਹੋ, ਤਾਂ ਫਿਰ ਉਹੀ ਗੱਲ ਜੋ ਮੈਂ ਪੰਜਾਬ ਬਾਰੇ ਕਹੀ ਸੀ, ਇੰਡੀਆ ਬਾਰੇ ਵੀ ਹੈ।
ਜੀ।
ਜੇ ਇੰਡੀਆ ਆਪਣੇ ਖਿੱਤੇ ਦੇ ਵਿੱਚ ਵੱਡਾ ਮੁਲਕ ਹੈ, ਦੇਖੋ ਦੱਖਣ ਏਸ਼ੀਆ ਦਾ, ਹੁਣ ਜੇ ਮੰਨ ਲਓ ਆਪਣੇ ਇਹਨਾਂ ਦੇ ਗੁਆਂਢੀਆਂ ਨਾਲ ਆਪਣੇ ਸੰਬੰਧ ਹੋਣਗੇ, ਜੇ ਤੁਸੀਂ ਤੇ ਤਾਂ ਹੀ ਤੁਹਾਡੀ ਕੋਈ ਬੁੱਕਤ ਪਏਗੀ।
ਜੀ।
ਤੁਸੀਂ ਚੌਧਰੀ ਹੋ, ਆਪਣੇ ਘਰ ਤੁਸੀਂ ਮੰਨੀ ਬੈਠੋ, ਜੇ ਤੁਹਾਡਾ ਇੱਧਰ ਉੱਧਰ ਸਾਰਾ ਗੁਆਂਢ ਤੁਹਾਡੇ ਨਾਲ ਲੜਿਆ ਹੋਇਆ, ਤੁਹਾਡੀ ਬਾਹਰ ਵੀ ਬੁੱਕਤ ਨਹੀਂ ਪੈਣੀ।
ਜੀ।
ਤਾਂ ਉਹੀ ਚੀਜ਼ ਹੈ, ਇਹ ਜਿਹੜੀ ਹੈ ਇੰਡੀਆ ਨੂੰ ਤਾਂ ਪਾਕਿਸਤਾਨ ਦੀ ਵੀ ਲੋੜ ਹੈ, ਦੋਵਾਂ ਮੁਲਕਾਂ ਦੀ ਲੋੜ ਹੈ। ਮੈਨੂੰ ਲੱਗਦਾ ਉਹ ਸਮਝਣਗੇ ਇਹ ਕੋਈ ਮਸਲਾ।
ਕ੍ਰਾਈਮ ਇੰਡੈਕਸ ਨੂੰ ਲੈ ਕੇ ਭਾਜੀ ਪੰਜਾਬ ਦੇ ਵਿੱਚ ਦੇਖਿਆ ਗਿਆ ਵੀ ਸਥਿਤੀ ਦਿਨੋਂ ਦਿਨ ਬਦਤਰ ਹੁੰਦੀ ਜਾ ਰਹੀ ਹੈ। ਭਗਵੰਤ ਮਾਨ ਵੱਲੋਂ, ਸਰਕਾਰ ਵੱਲੋਂ ਵੀ ਸਖਤ ਸਟੈਪ ਚੁੱਕੇ ਜਾ ਰਹੇ ਨੇ ਜਾਂ ਚੁੱਕੇ ਜਾਣਗੇ ਅਗਲੇ ਸਮੇਂ ਵਿੱਚ। ਪਾਕਿਸਤਾਨ ਦਾ ਕ੍ਰਾਈਮ ਰੇਟ ਕੀ ਹੈ, ਉੱਥੋਂ ਦੀਆਂ ਕੀ ਪਾਲਿਸੀਜ਼ ਨੇ? ਹਾਲਾਂਕਿ ਉਹ ਉੱਥੋਂ ਦੇ ਲੋਕ ਕਹਿੰਦੇ ਨੇ ਵੀ ਹਾਂ ਤੁਸੀਂ ਸਿੱਧੂ ਮੂਸੇਵਾਲਾ ਮਰਵਾਤਾ, ਤੁਸੀਂ ਸੰਦੀਪ ਨੰਗਲ ਅੰਬੀਆਂ ਮਰਵਾਤਾ, ਜੇ ਸਾਡੇ ਕੋਲ ਉਹ ਹੁੰਦੇ ਅਸੀਂ ਉਹਨਾਂ ਨੂੰ ਹੱਥ ਵੀ ਨਹੀਂ ਲਾਉਣ ਦੇਣਾ ਸੀ ਕਿਸੇ ਨੂੰ।
ਦੇਖੋ, ਮੈਨੂੰ ਬਹੁਤ ਜ਼ਿਆਦਾ ਇਸ ਗੱਲ ਨੂੰ ਐਕਸਪਲੋਰ ਕਰਨ ਦਾ ਮੌਕਾ ਨਹੀਂ ਮਿਲਿਆ ਕਿਉਂਕਿ ਸਮਾਂ ਵੀ ਥੋੜ੍ਹਾ ਸੀਗਾ, ਹੈ ਨਾ। ਤੇ ਪਰ ਜਿੰਨਾ ਕੁ ਵੀ ਗੱਲ ਹੋਈ ਉੱਥੇ, ਜਿੰਨਾ ਵੀ ਬਹੁਤ ਜ਼ਿਆਦਾ ਹਾਈ ਕ੍ਰਾਈਮ ਰੇਟ ਨਹੀਂ ਹੈਗਾ ਉੱਥੇ। ਮਤਲਬ ਕਿ ਠੀਕ ਹੈ, ਇੱਕ ਰੂਟੀਨ ਦਾ ਸੁਸਾਇਟੀ ਦਾ ਕ੍ਰਾਈਮ ਰੇਟ ਹੁੰਦਾ। ਪਹਿਲਾਂ ਉੱਥੇ ਜਿੰਨੀ ਐਕਟੀਵਿਟੀ ਹੋਈ ਨਾ, ਐਕਸਟ੍ਰੀਮਿਸਟ ਤੇ ਟੈਰਰ ਰਿਲੇਟਡ ਐਕਟੀਵਿਟੀਜ਼ ਹੋਈਆਂ ਨੇ। ਜਨਰਲ ਕ੍ਰਾਈਮ ਦਾ ਉਹ ਓਨਾ ਐਂਗਲ ਨਹੀਂ ਹੈਗਾ। ਕੁਛ ਉਹ 'ਚ ਇਸਲਾਮ ਦਾ ਵੀ ਰੋਲ ਹੈ। ਠੀਕ ਹੈ, ਤਾਂ ਉਹਦੇ ਵਿੱਚ ਇਹ ਹੈਗਾ ਵੀ ਜੋ ਉਹਨਾਂ ਦੀ ਪਾਪੂਲੇਸ਼ਨ ਹੈ ਜਿੱਦਾਂ ਪੰਜਾਬ ਦੀ, ਉਸ ਲੈਵਲ ਤੇ ਕ੍ਰਾਈਮ ਨਹੀਂ ਉੱਦਾਂ ਹੈਗਾ। ਠੀਕ ਹੈ, ਬਾਕੀ ਲੁੱਟਾਂ ਖੋਹਾਂ ਦੀਆਂ ਕਾਰਵਾਈਆਂ ਓਨਾ ਹੁੰਦੀਆਂ ਨੇ, ਪਰ ਕੋਈ ਬਹੁਤ ਵੱਡਾ ਗੈਂਗਸਟਰਵਾਦ ਨਹੀਂ ਹੈ ਉੱਥੇ।
ਉਹ ਪਾਕਿਸਤਾਨ ਵੱਲੋਂ ਬਲੇਮ, ਭਾਰਤ ਵੱਲੋਂ ਪਾਕਿਸਤਾਨ ਨੂੰ ਬਲੇਮ ਕੀਤਾ ਜਾਂਦਾ ਵੀ ਤੁਸੀਂ ਜਬਰੀ ਸਿੱਖ ਧਰਮ ਆ ਜਿਹੜਾ ਪਰਿਵਰਤਨ ਕਰਵਾ ਰਹੇ ਹੋ, ਉਸ ਨੂੰ ਇਸਲਾਮ 'ਚ ਕਨਵਰਟ ਕਰ ਰਹੇ ਹੋ। ਸਿੱਖ ਕੁੜੀਆਂ ਦਾ ਧਰਮ ਪਰਿਵਰਤਨ ਬਹੁਤ ਤੇਜ਼ੀ ਨਾਲ ਹੋ ਰਿਹਾ, ਹਿੰਦੂ ਕੁੜੀਆਂ ਦਾ। ਇਹਨੂੰ ਲੈ ਕੇ ਵੀ ਤੁਸੀਂ ਉੱਥੇ
ਨਹੀਂ, ਉਹ ਇੰਸੀਡੈਂਟ ਹੈਗੇ ਆ ਉੱਥੇ, ਇਹ ਨਹੀਂ ਹੈਗਾ ਵੀ ਨਹੀਂ ਹੈਗੇ। ਪਰ ਆਪਾਂ ਇਹ ਨਹੀਂ ਕਹਿ ਸਕਦੇ ਵੀ ਉਹ ਹੁਣ ਵੱਡੇ ਪੱਧਰ ਤੇ ਹੋ ਰਿਹਾ ਜਾਂ ਹੋ ਰਿਹਾ। ਉਹ ਕੋਈ ਇੰਸੀਡੈਂਟ ਹੁੰਦਾ ਮਤਲਬ ਕਿ ਉਹ ਇੰਸੀਡੈਂਟ ਵੈਸੇ ਰਿਪੋਰਟ ਮੀਡੀਆ 'ਚ ਜ਼ਿਆਦਾ ਹੁੰਦੇ ਨੇ ਕਿਉਂਕਿ ਉਹਦੇ ਵਿੱਚ ਪੋਲਿਟਿਕਸ ਵੀ ਹੈ, ਤੁਹਾਨੂੰ ਪਤਾ। ਪਰ ਹਾਂ, ਠੀਕ ਹੈ, ਜਿੱਥੇ ਤੁਸੀਂ ਘੱਟ ਗਿਣਤੀ 'ਚ ਹੋਵੋਗੇ ਨਾ, ਮੰਨ ਲਓ ਹੁਣ ਜਿਵੇਂ ਇੱਥੇ ਮੁਸਲਿਮ ਦੇ ਇਸ਼ੂ ਚੱਲਦੇ ਰਹਿੰਦੇ ਨੇ, ਉੱਥੇ ਅਸੀਂ ਘੱਟ ਗਿਣਤੀ 'ਚ ਹਾਂ, ਠੀਕ ਹੈ, ਹਿੰਦੂ ਘੱਟ ਗਿਣਤੀ 'ਚ ਨੇ ਜਾਂ ਸਿੱਖ ਘੱਟ ਗਿਣਤੀ 'ਚ ਨੇ, ਤਾਂ ਉਹਨਾਂ ਦੇ ਮਸਲੇ ਓਨੇ ਕੁ ਰਹਿੰਦੇ ਨੇ।
ਪੰਜਾਬੀ ਜਿਹੜੇ ਉੱਥੇ ਲੋਕ ਨੇ ਜੀ, ਖਾਸ ਕਰਕੇ ਸਿੱਖ, ਖੁਸ਼ਹਾਲ ਨੇ?
ਹਾਂ, ਠੀਕ ਨੇ, ਮਤਲਬ ਕਿ ਉਹ ਜਿੰਨੀ ਕੁ ਉਹਦੇ 40,000 ਦੀ ਆਬਾਦੀ ਹੈ ਜੀ ਟੋਟਲ। ਤੇ ਹੁਣ ਉਹਦੇ ਵਿੱਚ ਇਹ ਆ ਵੀ ਬਾਹਲੀ ਕੰਸੈਂਟਰੇਸ਼ਨ ਉਹ ਨਨਕਾਣਾ ਸਾਹਿਬ ਦੇ ਵਿੱਚ ਹੈ, ਜਿੰਨੀ ਵੀ ਸਿੱਖ ਕੰਸੈਂਟਰੇਸ਼ਨ ਹੈਗੀ ਹੈ। ਤੇ ਉਹ ਬਾਹਲਾ ਕਾਸਮੈਟਿਕ ਵਗੈਰਾ ਦਾ ਕੰਮ ਕਰਦੇ ਨੇ, ਛੋਟੇ ਵਪਾਰ ਦਾ। ਤੇ ਠੀਕ ਹੈ, ਖੇਤੀਬਾੜੀ ਵਾਲੇ ਸਿੱਖ ਘੱਟ ਨੇ। ਠੀਕ ਹੈ। ਤੇ ਬਾਕੀ ਦਰਮਿਆਨਾ ਹੈ, ਮਤਲਬ ਕਿ ਕੋਈ ਬਹੁਤ ਜ਼ਿਆਦਾ ਅਮੀਰ ਵੀ ਨਹੀਂ ਤੇ ਛੋਟੇ ਕਾਰੋਬਾਰੀ ਕਹਿ ਸਕਦੇ ਹੋ ਤੁਸੀਂ ਜਾਂ ਦੁਕਾਨਦਾਰ।
ਜੀ, ਸੋ ਉਮੀਦ ਕਰਦੇ ਹਾਂ ਵੀ ਆਉਣ ਵਾਲੇ ਸਮੇਂ ਵਿੱਚ ਭਾਰਤ ਦੇ ਜਿਹੜੇ ਪਾਕਿਸਤਾਨ ਦੇ ਸੰਬੰਧ ਹੋਰ ਜ਼ਿਆਦਾ ਮਜ਼ਬੂਤ ਹੋਣਗੇ, ਚਾਹੇ ਉਹ ਕਲਚਰਲ ਪੱਖ ਤੋਂ ਆ, ਚਾਹੇ ਉਹ ਸੰਵਿਧਾਨਿਕ ਪੱਖ ਤੋਂ ਆ, ਚਾਹੇ ਇਕਨੋਮਿਕ ਪੱਖ ਤੋਂ ਆ। ਸੋ thank you sir, ਤੁਹਾਡਾ ਟਾਈਮ ਦੇਣ ਲਈ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ। ਗੁਰ।